ਵੱਲੋਂ ਫਾਇਰਿੰਗ ਕੀਤੀ ਗਈ ਸੀ, ਜਿਸ ਦੇ ਚਲਦਿਆਂ ਉਸ ਇੰਟਰਪ੍ਰਾਈਜ਼ਸ ਦੇ ਮਾਲਕ ਰਾਹੁਲ ਵੱਲੋਂ ਡਿਵੀਜ਼ਨ ਨੰਬਰ ਦੋ ਵਿੱਚ ਕੰਪਲੇਨ ਵੀ ਕੀਤੀ ਗਈ ਸੀ, ਜਿਸ ਦੇ ਚਲਦਿਆਂ ਕੰਪਲੇਨ ਦੇ ਤਹਿਤ ਆਪਣੀ ਟੀਮ ਨੂੰ ਲੈ ਕੇ ਐਸਐਚਓ ਮਨਦੀਪ ਸਲਗੋਤਰਾ ਵੀ ਪਹੁੰਚੇ ਸਨ, ਜਿਨ੍ਹਾਂ ਨੇ ਪੂਰੀ ਗੱਲਬਾਤ ਕੀਤੀ ਤੇ ਆਸ-ਪਾਸ ਦੇ ਲੋਕਾਂ ਕੋਲੋਂ ਵੀ ਪੁੱਛਿਆ। ਇਸ ਦੇ ਨਾਲ ਨਾਲ ਡੀਐਸਪੀ ਸਿਟੀ ਸੁਮੇਰ ਸਿੰਘ ਮਾਨ ਨੇ ਵੀ ਆਪਣੀ ਗੱਲਬਾਤ ਪੱਤਰਕਾਰਾਂ ਰਾਹੀਂ ਰੱਖਦਿਆਂ ਹੋਇਆ ਕਿਹਾ ਹੈ ਕਿ ਕਿਸੇ ਵੀ ਤਰ੍ਹਾਂ ਦੀ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ। ਉਹਨਾਂ ਵੱਲੋਂ ਬਹੁਤ ਗੰਭੀਰਤਾ ਦੇ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਉਹ ਖੁਦ ਮੌਕੇ ਤੇ ਆ ਕੇ ਉਹਨਾਂ ਨੇ ਸਾਰੀ ਸਥਿਤੀ ਦਾ ਜਾਇਜ਼ਾ ਲਿਆ ਹੈ ਤੇ ਜਿਵੇਂ ਹੀ ਉਹਨਾਂ ਦੇ ਹੱਥ ਕੋਈ ਸੁਰਾਗ ਲੱਗਦੇ ਨੇ ਤਾਂ ਉਹ ਜ਼ਰੂਰ ਇਸ ਬਾਰੇ ਪੱਤਰਕਾਰਾਂ ਨਾਲ ਗੱਲਬਾਤ ਕਰਕੇ ਇਸ ਦੀ ਜਾਣਕਾਰੀ ਦੇਣਗੇ।
ਜਿਹੜੀ ਸ਼ਾਪ ਹੈ ਸਾਡੇ ਨਾਲ ਹੀ, ਜਿੱਥੇ ਆਪਾਂ ਖੜੇ ਹਾਂ ਸੋਨੀ ਬੇਕਰੀ ਦੇ ਲਾਗੇ, ਇੱਥੇ ਅਹ, ਕੁਛ ਅਹ, ਗੋਲੀਆਂ ਦੇ ਨਿਸ਼ਾਨ ਸ਼ਟਰ ਤੇ ਮਿਲੇ ਆ। ਫਿਰ ਆਪਾਂ ਇਮੀਡੀਏਟਲੀ ਇੱਥੇ ਪਹੁੰਚੇ ਸੀ ਤੇ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਪਤਾ ਲੱਗਿਆ ਕਿ ਇਹਨਾਂ ਦੀ ਜਿਹੜੀ ਦੁਕਾਨ ਦੇ ਸ਼ਟਰ ਹੈ ਤੇ ਕੁਝ ਗੋਲੀਆਂ ਦੇ ਨਿਸ਼ਾਨ ਹੈ। ਅੰਦਰ ਵੀ ਜਿਹੜੀ ਗੋਲੀ ਪੈਨੀਟ੍ਰੇਟ ਕਰਕੇ ਜਿਹੜੇ ਆ ਅਹ, ਨਿਸ਼ਾਨ ਲੱਗਿਆ ਹੋਇਆ ਤੇ ਆਪਾਂ ਇਹਨੂੰ ਚੈੱਕ ਕਰ ਰਹੇ ਹਾਂ ਜੀ। ਤੇ ਅਹ, ਕੋਈ ਪੈਨਿਕ ਕਰਨ ਦੀ, ਕੋਈ ਡਰਨ ਘਬਰਾਉਣ ਦੀ ਕਿਸੇ ਨੂੰ ਕੋਈ ਲੋੜ ਨਹੀਂ, ਕੋਈ ਐਡੀ ਗੱਲ ਨਹੀਂ ਹੈ। ਆਪਾਂ ਇਹਨੂੰ ਵੈਰੀਫਾਈ ਕਰਕੇ ਇਹਨੂੰ ਫਰਦਰ ਪੂਰਾ ਇਹਨੂੰ ਤਰੀਕੇ ਨਾਲ ਚੈੱਕ ਕਰਾਂਗੇ ਤੇ ਅਗਰ ਕੋਈ ਸਾਨੂੰ ਇਸ ਤਰ੍ਹਾਂ ਦੀ ਗੱਲ ਲੱਗਦੀ ਹੈ, ਆਪਾਂ ਉਹਦੇ ਉੱਪਰ ਜਿਹੜੀ ਅਹ, ਬਣਦੀ ਕਾਰਵਾਈ ਉਹ ਵੀ ਕਰਾਂਗੇ। ਐਟ this stage ਇਹੀ ਹੈ ਕਿ ਵੀ ਆਪਾਂ ਨੂੰ ਕੁਝ ਗੋਲੀਆਂ ਦੇ ਨਿਸ਼ਾਨ ਮਿਲੇ ਆ ਤੇ ਜਿਹੜੇ ਇੱਥੋਂ ਦੇ ਬੰਦੇ ਆ, ਉਹਨਾਂ ਨੇ ਵੀ ਦੱਸਿਆ ਕਿ ਰਾਤ ਨੂੰ ਤਕਰੀਬਨ ਸਵਾ ਕੁ ਬਾਰਾਂ ਉਹਨਾਂ ਨੂੰ ਕੁਝ ਆਵਾਜ਼ ਆਈ ਸੀ। ਤੇ ਫਰਦਰ ਆਪਾਂ ਜਿਹੜੀ ਸਾਰੀ ਡਿਟੇਲਸ ਆ ਉਹ ਵੈਰੀਫਾਈ ਕਰ ਰਹੇ ਹਾਂ ਤੇ ਜਦੋਂ ਆਪਣੇ ਕੋਲ ਡਿਟੇਲ 'ਚ ਇਨਫੋਰਮੇਸ਼ਨ ਆ ਜਾਊਗੀ ਤੇ ਅੱਗੇ ਕੁਝ ਕ੍ਰੈਡੀਬਲ ਐਵੀਡੈਂਸ ਆ ਜਾਊਗਾ, ਤੁਹਾਡੇ ਨਾਲ ਫਰਦਰ ਆਪਾਂ ਗੱਲ ਕਰਾਂਗੇ।
ਸਰ, ਕੁਝ
ਕਲੂ ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਿਆ ਕਿ ਐਜ਼ ਆਫ now ਗੋਲੀਆਂ ਦੇ ਨਿਸ਼ਾਨ ਸ਼ਟਰ ਤੇ ਲੱਗੇ ਆ। ਇਸ ਤੋਂ ਇਲਾਵਾ ਅਹ, ਜਿਹੜਾ ਅੰਦਰ ਜਿਹੜਾ ਇਹਨਾਂ ਦਾ ਕੱਚ ਹੈ, ਜਿਹੜਾ ਅੱਗੇ ਇਹਨਾਂ ਨੇ ਫਰੇਮ ਬਣਾਇਆ, ਉਹਦੇ ਵਿੱਚ ਵੀ ਗੋਲੀਆਂ ਦੇ ਨਿਸ਼ਾਨ। ਉਹੀ ਜਿਹੜੀ ਸ਼ਟਰ ਚੋਂ ਗੋਲੀਆਂ ਨਿਕਲੀਆਂ, ਉਹ ਅੱਗੇ ਅਹ, ਸ਼ੀ- ਜਿਹੜਾ ਇਹਨਾਂ ਦਾ ਫਰੇਮ ਆ, ਉਹ ਚੋਂ ਨਿਕਲੀਆਂ ਸ਼ੀਸ਼ੇ ਵਾਲੇ।
ਕੋਈ ਕੋਈ ਸਰ ਸੀਸੀਟੀਵੀ ਵਗੈਰਾ ਕੁਝ?
ਫਰਦਰ ਹਾਲੇ ਸਾਨੂੰ ਇਸ ਤੋਂ ਇਲਾਵਾ ਅਹ, ਜਿਹੜਾ ਆਪਾਂ ਚੈੱਕ ਕਰ ਰਹੇ ਹਾਂ, ਫਰਦਰ ਅੱਡੀ ਗੱਲ ਪਤਾ ਲੱਗ।
ਸੀਸੀਟੀਵੀ ਫੁਟੇਜ ਕੁਛ ਹੈ?
ਸੀਸੀਟੀਵੀ ਫੁਟੇਜ ਆਪਾਂ ਚੈੱਕ ਕੀਤੀ ਹੈ, ਉਹ ਡਿਟੇਲਸ ਮੈਂ ਤੁਹਾਡੇ ਨਾਲ ਹਾਲੇ ਸ਼ੇਅਰ ਨਹੀਂ ਕਰੂੰਗਾ। ਬਾਕੀ ਮੇਰਾ ਮੇਨ ਇਹੀ ਕਹਿਣਾ ਕਿ ਕੋਈ ਪੈਨਿਕ ਕਰਨ ਦੀ, ਕੋਈ ਡਰਨ ਦੀ ਗੱਲ ਨਹੀਂ ਹੈ। ਆਪਾਂ ਇਹਨੂੰ ਵੈਰੀਫਾਈ ਕਰ ਰਹੇ ਹਾਂ, ਉਹਦੇ ਬਾਅਦ ਤੁਹਾਨੂੰ ਆਪਾਂ ਡਿਟੇਲ 'ਚ ਇਹਦੀ ਜਿਹੜੀ ਹੈ ਬਰੀਫਿੰਗ ਦੇਵਾਂਗੇ।
ਸਰ, ਕੀ ਰੰਜਿਸ਼ ਹੋ ਸਕਦੀ ਹੈ ਕਿਸ ਇਸ ਮਾਮਲੇ 'ਚ?
ਆਪਾਂ ਸਾਰੇ ਐਂਗਲ ਚੈੱਕ ਕਰ ਰਹੇ ਹਾਂ, ਸਾਰੀ ਇਹਨਾਂ ਨਾਲ ਗੱਲਬਾਤ ਵੀ ਕੀਤੀ ਹੈ। ਹਾਲੇ ਤੱਕ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ। ਫਿਰ ਮੈਂ ਉਹੀ ਦੁਬਾਰਾ ਕਹਿ ਰਿਹਾ, ਕੋਈ ਪੈਨਿਕ ਕਰਨ ਦੀ, ਕੋਈ ਡਰਨ ਦੀ ਲੋੜ ਨਹੀਂ। ਪੁਲਿਸ ਇੱਥੇ ਚੌਵੀ ਘੰਟੇ ਪੰਜਾਬ ਅਹ ਪਠਾਨਕੋਟ ਦੀ ਜਨਤਾ ਲਈ ਖੜੀ ਹੈ ਤੇ ਆਪਾਂ ਇਹਨੂੰ ਵੈਰੀਫਾਈ ਕਰਾਂਗੇ। ਇਸ ਤਰ੍ਹਾਂ ਦੀ ਗੱਲ ਆਉਂਦੀ ਆਪਾਂ ਉੱਤੇ ਇੱਕ ਸੌ ਇੱਕ ਪਰਸੈਂਟ ਕਾਰਵਾਈ ਕਰਾਂਗੇ ਔਰ ਲੋਕ ਆਪਾਂ ਇਨਸ਼ੋਰ ਕਰਾਂਗੇ ਇੱਥੇ ਕਿ ਵੀ ਕਿਸੇ ਵੀ ਟਾਈਪ ਦੀ ਕੋਈ ਇੱਦਾਂ ਦੀ ਗੱਲਬਾਤ ਜਿਹੜੀ ਹੈ ਅਗਰ ਹੋਈ ਹੈ ਤੇ ਉਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆਪਾਂ ਕਰੀਏ। ਅੱਗੇ ਵੀ ਆਪਾਂ ਇਸ ਤਰ੍ਹਾਂ ਦੇ ਜਿੰਨੇ ਅਹ, ਮਾਮਲੇ ਟਰੇਸ ਕੀਤੇ ਆ ਤੇ ਕੋਈ ਐਡੀ ਗੱਲ ਨਹੀਂ, ਇਹਨੂੰ ਵੀ ਟਰੇਸ ਕਰਾਂਗੇ।
ਬੀਤੀ ਰਾਤ ਸ਼ਿਵਮ ਇੰਟਰਪ੍ਰਾਈਜ਼ਸ ਤੇ ਕੁਝ ਲੋਕਾਂ ਵੱਲੋਂ ਫਾਇਰਿੰਗ ਕੀਤੀ ਗਈ ਸੀ, ਜਿਸ ਦੇ ਚਲਦਿਆਂ ਉਸ ਇੰਟਰਪ੍ਰਾਈਜ਼ਸ ਦੇ ਮਾਲਕ ਰਾਹੁਲ ਵੱਲੋਂ ਡਿਵੀਜ਼ਨ ਨੰਬਰ ਦੋ ਵਿੱਚ ਕੰਪਲੇਨ ਵੀ ਕੀਤੀ ਗਈ ਸੀ, ਜਿਸ ਦੇ ਚਲਦਿਆਂ ਕੰਪਲੇਨ ਦੇ ਤਹਿਤ ਆਪਣੀ ਟੀਮ ਨੂੰ ਲੈ ਕੇ ਐਸਐਚਓ ਮਨਦੀਪ ਸਲਗੋਤਰਾ ਵੀ ਪਹੁੰਚੇ ਸਨ, ਜਿਨ੍ਹਾਂ ਨੇ ਪੂਰੀ ਗੱਲਬਾਤ ਕੀਤੀ ਤੇ ਆਸ-ਪਾਸ ਦੇ ਲੋਕਾਂ ਕੋਲੋਂ ਵੀ ਪੁੱਛਿਆ। ਇਸ ਦੇ ਨਾਲ ਨਾਲ ਡੀਐਸਪੀ ਸਿਟੀ ਸੁਮੇਰ ਸਿੰਘ ਮਾਨ ਨੇ ਵੀ ਆਪਣੀ ਗੱਲਬਾਤ ਪੱਤਰਕਾਰਾਂ ਰਾਹੀਂ ਰੱਖਦਿਆਂ ਹੋਇਆ ਕਿਹਾ ਹੈ ਕਿ ਕਿਸੇ ਵੀ ਤਰ੍ਹਾਂ ਦੀ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ। ਉਹਨਾਂ ਵੱਲੋਂ ਬਹੁਤ ਗੰਭੀਰਤਾ ਦੇ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਉਹ ਖੁਦ ਮੌਕੇ ਤੇ ਆ ਕੇ ਉਹਨਾਂ ਨੇ ਸਾਰੀ ਸਥਿਤੀ ਦਾ ਜਾਇਜ਼ਾ ਲਿਆ ਹੈ ਤੇ ਜਿਵੇਂ ਹੀ ਉਹਨਾਂ ਦੇ ਹੱਥ ਕੋਈ ਸੁਰਾਗ ਲੱਗਦੇ ਨੇ ਤਾਂ ਉਹ ਜ਼ਰੂਰ ਇਸ ਬਾਰੇ ਪੱਤਰਕਾਰਾਂ ਨਾਲ ਗੱਲਬਾਤ ਕਰਕੇ ਇਸ ਦੀ ਜਾਣਕਾਰੀ ਦੇਣਗੇ।
ਜਿਹੜੀ ਸ਼ਾਪ ਹੈ ਸਾਡੇ ਨਾਲ ਹੀ, ਇੱਥੇ ਆਪਾਂ ਖੜੇ ਹਾਂ ਸੋਨੀ ਬੇਕਰੀ ਦੇ ਲਾਗੇ। ਇੱਥੇ ਅਹ, ਕੁਛ ਅਹ, ਗੋਲੀਆਂ ਦੇ ਨਿਸ਼ਾਨ ਸ਼ਟਰ ਤੇ ਮਿਲੇ ਆ। ਫਿਰ ਆਪਾਂ ਇਮੀਡੀਏਟਲੀ ਇੱਥੇ ਪਹੁੰਚੇ ਸੀ ਤੇ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਪਤਾ ਲੱਗਿਆ ਕਿ ਇਹਨਾਂ ਦੀ ਜਿਹੜੀ ਦੁਕਾਨ ਦੇ ਸ਼ਟਰ ਹੈ ਤੇ ਕੁਝ ਗੋਲੀਆਂ ਦੇ ਨਿਸ਼ਾਨ ਹੈ। ਅੰਦਰ ਵੀ ਜਿਹੜੀ ਗੋਲੀ ਪੈਨੀਟ੍ਰੇਟ ਕਰਕੇ ਜਿਹੜੇ ਆ ਅਹ, ਨਿਸ਼ਾਨ ਲੱਗਿਆ ਹੋਇਆ ਤੇ ਆਪਾਂ ਇਹਨੂੰ ਚੈੱਕ ਕਰ ਰਹੇ ਹਾਂ ਜੀ। ਤੇ ਅਹ, ਕੋਈ ਪੈਨਿਕ ਕਰਨ ਦੀ, ਕੋਈ ਡਰਨ ਘਬਰਾਉਣ ਦੀ ਕਿਸੇ ਨੂੰ ਕੋਈ ਲੋੜ ਨਹੀਂ, ਕੋਈ ਐਡੀ ਗੱਲ ਨਹੀਂ ਹੈ। ਆਪਾਂ ਇਹਨੂੰ ਵੈਰੀਫਾਈ ਕਰਕੇ ਇਹਨੂੰ ਫਰਦਰ ਪੂਰਾ ਇਹਨੂੰ ਤਰੀਕੇ ਨਾਲ ਚੈੱਕ ਕਰਾਂਗੇ ਤੇ ਅਗਰ ਕੋਈ ਸਾਨੂੰ ਇਸ ਤਰ੍ਹਾਂ ਦੀ ਗੱਲ ਲੱਗਦੀ ਹੈ, ਆਪਾਂ ਉਹਦੇ ਉੱਪਰ ਜਿਹੜੀ ਅਹ, ਬਣਦੀ ਕਾਰਵਾਈ ਉਹ ਵੀ ਕਰਾਂਗੇ। ਐਟ this stage ਇਹੀ ਹੈ ਕਿ ਵੀ ਆਪਾਂ ਨੂੰ ਕੁਝ ਗੋਲੀਆਂ ਦੇ ਨਿਸ਼ਾਨ ਮਿਲੇ ਆ ਤੇ ਜਿਹੜੇ ਇੱਥੋਂ ਦੇ ਬੰਦੇ ਆ, ਉਹਨਾਂ ਨੇ ਵੀ ਦੱਸਿਆ ਕਿ ਰਾਤ ਨੂੰ ਤਕਰੀਬਨ ਸਵਾ ਕੁ ਬਾਰਾਂ ਉਹਨਾਂ ਨੂੰ ਕੁਝ ਆਵਾਜ਼ ਆਈ ਸੀ। ਤੇ ਫਰਦਰ ਆਪਾਂ ਜਿਹੜੀ ਸਾਰੀ ਡਿਟੇਲਸ ਆ ਉਹ ਵੈਰੀਫਾਈ ਕਰ ਰਹੇ ਹਾਂ ਤੇ ਜਦੋਂ ਆਪਣੇ ਕੋਲ ਡਿਟੇਲ 'ਚ ਇਨਫੋਰਮੇਸ਼ਨ ਆ ਜਾਊਗੀ ਤੇ ਅੱਗੇ ਕੁਝ ਕ੍ਰੈਡੀਬਲ ਐਵੀਡੈਂਸ ਆ ਜਾਊਗਾ, ਤੁਹਾਡੇ ਨਾਲ ਫਰਦਰ ਆਪਾਂ ਗੱਲ ਕਰਾਂਗੇ।
ਸਰ, ਕੁਝ
ਕਲੂ ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਿਆ ਕਿ ਐਜ਼ ਆਫ now ਗੋਲੀਆਂ ਦੇ ਨਿਸ਼ਾਨ ਸ਼ਟਰ ਤੇ ਲੱਗੇ ਆ। ਇਸ ਤੋਂ ਇਲਾਵਾ ਅਹ, ਜਿਹੜਾ ਅੰਦਰ ਜਿਹੜਾ ਇਹਨਾਂ ਦਾ ਕੱਚ ਹੈ, ਜਿਹੜਾ ਅੱਗੇ ਇਹਨਾਂ ਨੇ ਫਰੇਮ ਬਣਾਇਆ, ਉਹਦੇ ਵਿੱਚ ਵੀ ਗੋਲੀਆਂ ਦੇ ਨਿਸ਼ਾਨ। ਉਹੀ ਜਿਹੜੀ ਸ਼ਟਰ ਚੋਂ ਗੋਲੀਆਂ ਨਿਕਲੀਆਂ, ਉਹ ਅੱਗੇ ਅਹ, ਸ਼ੀ- ਜਿਹੜਾ ਇਹਨਾਂ ਦਾ ਫਰੇਮ ਆ, ਉਹ ਚੋਂ ਨਿਕਲੀਆਂ ਸ਼ੀਸ਼ੇ ਵਾਲੇ।
ਕੋਈ ਕੋਈ ਸਰ ਸੀਸੀਟੀਵੀ ਵਗੈਰਾ ਤੋਂ?
ਫਰਦਰ ਹਾਲੇ ਸਾਨੂੰ ਇਸ ਤੋਂ ਇਲਾਵਾ ਅਹ, ਜਿਹੜਾ ਆਪਾਂ ਚੈੱਕ ਕਰ ਰਹੇ ਹਾਂ, ਫਰਦਰ ਅੱਡੀ ਗੱਲ ਪਤਾ ਲੱਗੇ।
ਸੀਸੀਟੀਵੀ ਫੁਟੇਜ ਕੁਛ ਹੈ?
ਸੀਸੀਟੀਵੀ ਫੁਟੇਜ ਆਪਾਂ ਚੈੱਕ ਕੀਤੀ ਹੈ, ਉਹ ਡਿਟੇਲਸ ਮੈਂ ਤੁਹਾਡੇ ਨਾਲ ਹਾਲੇ ਸ਼ੇਅਰ ਨਹੀਂ ਕਰੂੰਗਾ। ਬਾਕੀ ਮੇਰਾ ਮੇਨ ਇਹੀ ਕਹਿਣਾ ਕਿ ਕੋਈ ਪੈਨਿਕ ਕਰਨ ਦੀ, ਕੋਈ ਡਰਨ ਦੀ ਗੱਲ ਨਹੀਂ ਹੈ। ਆਪਾਂ ਇਹਨੂੰ ਵੈਰੀਫਾਈ ਕਰ ਰਹੇ ਹਾਂ, ਉਹਦੇ ਬਾਅਦ ਤੁਹਾਨੂੰ ਆਪਾਂ ਡਿਟੇਲ 'ਚ ਇਹਦੀ ਜਿਹੜੀ ਹੈ ਬਰੀਫਿੰਗ ਦੇਵਾਂਗੇ।
ਸਰ, ਕੀ ਰੰਜਿਸ਼ ਹੋ ਸਕਦੀ ਹੈ ਕਿਸ ਇਸ ਮਾਮਲੇ 'ਚ?
ਆਪਾਂ ਸਾਰੇ ਐਂਗਲ ਚੈੱਕ ਕਰ ਰਹੇ ਹਾਂ, ਸਾਰੀ ਇਹਨਾਂ ਨਾਲ ਗੱਲਬਾਤ ਵੀ ਕੀਤੀ ਹੈ। ਹਾਲੇ ਤੱਕ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ। ਫਿਰ ਮੈਂ ਉਹੀ ਦੁਬਾਰਾ ਕਹਿ ਰਿਹਾ, ਕੋਈ ਪੈਨਿਕ ਕਰਨ ਦੀ, ਕੋਈ ਡਰਨ ਦੀ ਲੋੜ ਨਹੀਂ। ਪੁਲਿਸ ਇੱਥੇ ਚੌਵੀ ਘੰਟੇ ਪੰਜਾਬ ਅਹ ਪਠਾਨਕੋਟ ਦੀ ਜਨਤਾ ਲਈ ਖੜੀ ਹੈ ਤੇ ਆਪਾਂ ਇਹਨੂੰ ਵੈਰੀਫਾਈ ਕਰਾਂਗੇ। ਇਸ ਤਰ੍ਹਾਂ ਦੀ ਗੱਲ ਆਉਂਦੀ, ਆਪਾਂ ਉੱਤੇ ਇੱਕ ਸੌ ਇੱਕ ਪਰਸੈਂਟ ਕਾਰਵਾਈ ਕਰਾਂਗੇ ਔਰ ਲੋਕ ਆਪਾਂ ਇਨਸ਼ੋਰ ਕਰਾਂਗੇ ਇੱਥੇ ਕਿ ਵੀ ਕਿਸੇ ਵੀ ਟਾਈਪ ਦੀ ਕੋਈ ਇੱਦਾਂ ਦੀ ਗੱਲਬਾਤ ਜਿਹੜੀ ਹੈ ਅਗਰ ਹੋਈ ਹੈ ਤੇ ਉਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆਪਾਂ ਕਰੀਏ। ਅੱਗੇ ਵੀ ਆਪਾਂ ਇਸ ਤਰ੍ਹਾਂ ਦੇ ਜਿੰਨੇ ਅਹ, ਮਾਮਲੇ ਟਰੇਸ ਕੀਤੇ ਆ ਤੇ ਕੋਈ ਐਡੀ ਗੱਲ ਨਹੀਂ, ਇਹਨੂੰ ਵੀ ਟਰੇਸ ਕਰਾਂਗੇ।
ਬੀਤੀ ਰਾਤ ਸ਼ਿਵਮ ਇੰਟਰਪ੍ਰਾਈਜ਼ਸ ਤੇ ਕੁਝ ਲੋਕਾਂ ਵੱਲੋਂ ਫਾਇਰਿੰਗ ਕੀਤੀ ਗਈ ਸੀ, ਜਿਸ ਦੇ ਚਲਦਿਆਂ ਉਸ ਇੰਟਰਪ੍ਰਾਈਜ਼ਸ ਦੇ ਮਾਲਕ ਰਾਹੁਲ ਵੱਲੋਂ ਡਿਵੀਜ਼ਨ ਨੰਬਰ ਦੋ ਵਿੱਚ ਕੰਪਲੇਨ ਵੀ ਕੀਤੀ ਗਈ ਸੀ, ਜਿਸ ਦੇ ਚਲਦਿਆਂ ਕੰਪਲੇਨ ਦੇ ਤਹਿਤ ਆਪਣੀ ਟੀਮ ਨੂੰ ਲੈ ਕੇ ਐਸਐਚਓ ਮਨਦੀਪ ਸਲਗੋਤਰਾ ਵੀ ਪਹੁੰਚੇ ਸਨ, ਜਿਨ੍ਹਾਂ ਨੇ ਪੂਰੀ ਗੱਲਬਾਤ ਕੀਤੀ ਤੇ ਆਸ-ਪਾਸ ਦੇ ਲੋਕਾਂ ਕੋਲੋਂ ਵੀ ਪੁੱਛਿਆ। ਇਸ ਦੇ ਨਾਲ ਨਾਲ ਡੀਐਸਪੀ ਸਿਟੀ ਸੁਮੇਰ ਸਿੰਘ ਮਾਨ ਨੇ ਵੀ ਆਪਣੀ ਗੱਲਬਾਤ ਪੱਤਰਕਾਰਾਂ ਰਾਹੀਂ ਰੱਖਦਿਆਂ ਹੋਇਆ ਕਿਹਾ ਹੈ ਕਿ ਕਿਸੇ ਵੀ ਤਰ੍ਹਾਂ ਦੀ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ। ਉਹਨਾਂ ਵੱਲੋਂ ਬਹੁਤ ਗੰਭੀਰਤਾ ਦੇ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਉਹ ਖੁਦ ਮੌਕੇ ਤੇ ਆ ਕੇ ਉਹਨਾਂ ਨੇ ਸਾਰੀ ਸਥਿਤੀ ਦਾ ਜਾਇਜ਼ਾ ਲਿਆ ਹੈ ਤੇ ਜਿਵੇਂ ਹੀ ਉਹਨਾਂ ਦੇ ਹੱਥ ਕੋਈ ਸੁਰਾਗ ਲੱਗਦੇ ਨੇ ਤਾਂ ਉਹ ਜ਼ਰੂਰ ਇਸ ਬਾਰੇ ਪੱਤਰਕਾਰਾਂ ਨਾਲ ਗੱਲਬਾਤ ਕਰਕੇ ਇਸ ਦੀ ਜਾਣਕਾਰੀ ਦੇਣਗੇ।
ਜਿਹੜੀ ਸ਼ਾਪ ਹੈ ਸਾਡੇ ਨਾਲ ਹੀ, ਇੱਥੇ ਆਪਾਂ ਖੜੇ ਹਾਂ ਸੋਨੀ ਬੇਕਰੀ ਦੇ ਲਾਗੇ। ਇੱਥੇ ਅਹ, ਕੁਛ ਅਹ, ਗੋਲੀਆਂ ਦੇ ਨਿਸ਼ਾਨ ਸ਼ਟਰ ਤੇ ਮਿਲੇ ਆ। ਫਿਰ ਆਪਾਂ ਇਮੀਡੀਏਟਲੀ ਇੱਥੇ ਪਹੁੰਚੇ ਸੀ ਤੇ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਪਤਾ ਲੱਗਿਆ ਕਿ ਇਹਨਾਂ ਦੀ ਜਿਹੜੀ ਦੁਕਾਨ ਦੇ ਸ਼ਟਰ ਹੈ ਤੇ ਕੁਝ ਗੋਲੀਆਂ ਦੇ ਨਿਸ਼ਾਨ ਹੈ। ਅੰਦਰ ਵੀ ਜਿਹੜੀ ਗੋਲੀ ਪੈਨੀਟ੍ਰੇਟ ਕਰਕੇ ਜਿਹੜੇ ਆ ਅਹ, ਨਿਸ਼ਾਨ ਲੱਗਿਆ ਹੋਇਆ ਤੇ ਆਪਾਂ ਇਹਨੂੰ ਚੈੱਕ ਕਰ ਰਹੇ ਹਾਂ ਜੀ। ਤੇ ਅਹ, ਕੋਈ ਪੈਨਿਕ ਕਰਨ ਦੀ, ਕੋਈ ਡਰਨ ਘਬਰਾਉਣ ਦੀ ਕਿਸੇ ਨੂੰ ਕੋਈ ਲੋੜ ਨਹੀਂ, ਕੋਈ ਐਡੀ ਗੱਲ ਨਹੀਂ ਹੈ। ਆਪਾਂ ਇਹਨੂੰ ਵੈਰੀਫਾਈ ਕਰਕੇ ਇਹਨੂੰ ਫਰਦਰ ਪੂਰਾ ਇਹਨੂੰ ਤਰੀਕੇ ਨਾਲ ਚੈੱਕ ਕਰਾਂਗੇ ਤੇ ਅਗਰ ਕੋਈ ਸਾਨੂੰ ਇਸ ਤਰ੍ਹਾਂ ਦੀ ਗੱਲ ਲੱਗਦੀ ਹੈ, ਆਪਾਂ ਉਹਦੇ ਉੱਪਰ ਜਿਹੜੀ ਅਹ, ਬਣਦੀ ਕਾਰਵਾਈ ਉਹ ਵੀ ਕਰਾਂਗੇ। ਐਟ this stage ਇਹੀ ਹੈ ਕਿ ਵੀ ਆਪਾਂ ਨੂੰ ਕੁਝ ਗੋਲੀਆਂ ਦੇ ਨਿਸ਼ਾਨ ਮਿਲੇ ਆ ਤੇ ਜਿਹੜੇ ਇੱਥੋਂ ਦੇ ਬੰਦੇ ਆ, ਉਹਨਾਂ ਨੇ ਵੀ ਦੱਸਿਆ ਕਿ ਰਾਤ ਨੂੰ ਤਕਰੀਬਨ ਸਵਾ ਕੁ ਬਾਰਾਂ ਉਹਨਾਂ ਨੂੰ ਕੁਝ ਆਵਾਜ਼ ਆਈ ਸੀ। ਤੇ ਫਰਦਰ ਆਪਾਂ ਜਿਹੜੀ ਸਾਰੀ ਡਿਟੇਲਸ ਉਹ ਵੈਰੀਫਾਈ ਕਰ ਰਹੇ ਹਾਂ ਤੇ ਜਦੋਂ ਆਪਣੇ ਕੋਲ ਡਿਟੇਲ 'ਚ ਇਨਫੋਰਮੇਸ਼ਨ ਆ ਜਾਊਗੀ ਤੇ ਅੱਗੇ ਕੁਝ ਕ੍ਰੈਡੀਬਲ ਐਵੀਡੈਂਸ ਆ ਜਾਊਗਾ, ਤੁਹਾਡੇ ਨਾਲ ਫਰਦਰ ਆਪਾਂ ਗੱਲ ਕਰਾਂਗੇ।
ਸਰ, ਕੁਝ
ਕਲੂ ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਿਆ ਕਿ ਐਜ਼ ਆਫ ਨਾਓ ਗੋਲੀਆਂ ਦੇ ਨਿਸ਼ਾਨ ਸ਼ਟਰ ਤੇ ਲੱਗੇ ਆ। ਇਸ ਤੋਂ ਇਲਾਵਾ ਅਹ, ਜਿਹੜਾ ਅੰਦਰ ਜਿਹੜਾ ਇਹਨਾਂ ਦਾ ਕੱਚ ਹੈ, ਜਿਹੜਾ ਅੱਗੇ ਇਹਨਾਂ ਨੇ ਫਰੇਮ ਬਣਾਇਆ, ਉਹਦੇ ਵਿੱਚ ਵੀ ਗੋਲੀਆਂ ਦੇ ਨਿਸ਼ਾਨ। ਉਹੀ ਜਿਹੜੀ ਸ਼ਟਰ ਚੋਂ ਗੋਲੀਆਂ ਨਿਕਲੀਆਂ, ਉਹ ਅੱਗੇ ਅਹ, ਸ਼ੀ- ਜਿਹੜਾ ਇਹਨਾਂ ਦਾ ਫਰੇਮ ਆ, ਉਹ ਚੋਂ ਨਿਕਲੀਆਂ ਸ਼ੀਸ਼ੇ ਵਾਲੇ।
ਕੋਈ ਕੋਈ ਸਰ ਸੀਸੀਟੀਵੀ ਵਗੈਰਾ ਕੁਛ?
ਫਰਦਰ ਹਾਲੇ ਸਾਨੂੰ ਇਸ ਤੋਂ ਇਲਾਵਾ ਅਹ, ਜਿਹੜਾ ਆਪਾਂ ਚੈੱਕ ਕਰ ਰਹੇ ਹਾਂ, ਫਰਦਰ ਅੱਡੀ ਗੱਲ ਪਤਾ ਲੱਗ।
ਸੀਸੀਟੀਵੀ ਫੁਟੇਜ ਕੁਛ ਹੈ?
ਸੀਸੀਟੀਵੀ ਫੁਟੇਜ ਆਪਾਂ ਚੈੱਕ ਕੀਤੀ ਹੈ, ਉਹ ਡਿਟੇਲਸ ਮੈਂ ਤੁਹਾਡੇ ਨਾਲ ਹਾਲੇ ਸ਼ੇਅਰ ਨਹੀਂ ਕਰੂੰਗਾ। ਬਾਕੀ ਮੇਰਾ ਮੇਨ ਇਹੀ ਕਹਿਣਾ ਕਿ ਕੋਈ ਪੈਨਿਕ ਕਰਨ ਦੀ, ਕੋਈ ਡਰਨ ਦੀ ਗੱਲ ਨਹੀਂ ਹੈ। ਆਪਾਂ ਇਹਨੂੰ ਵੈਰੀਫਾਈ ਕਰ ਰਹੇ ਹਾਂ, ਉਹਦੇ ਬਾਅਦ ਤੁਹਾਨੂੰ ਆਪਾਂ ਡਿਟੇਲ 'ਚ ਇਹਦੀ ਜਿਹੜੀ ਹੈ ਬਰੀਫਿੰਗ ਦੇਵਾਂਗੇ।
ਸਰ, ਕੀ ਰੰਜਿਸ਼ ਹੋ ਸਕਦੀ ਹੈ ਕਿਸ ਇਸ ਮਾਮਲੇ 'ਚ?
ਆਪਾਂ ਸਾਰੇ ਐਂਗਲ ਚੈੱਕ ਕਰ ਰਹੇ ਹਾਂ, ਸਾਰੀ ਇਹਨਾਂ ਨਾਲ ਗੱਲਬਾਤ ਵੀ ਕੀਤੀ ਹੈ। ਹਾਲੇ ਤੱਕ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ। ਫਿਰ ਮੈਂ ਉਹੀ ਦੁਬਾਰਾ ਕਹਿ ਰਿਹਾ, ਕੋਈ ਪੈਨਿਕ ਕਰਨ ਦੀ, ਕੋਈ ਡਰਨ ਦੀ ਲੋੜ ਨਹੀਂ। ਪੁਲਿਸ ਇੱਥੇ ਚੌਵੀ ਘੰਟੇ ਪੰਜਾਬ ਅਹ ਪਠਾਨਕੋਟ ਦੀ ਜਨਤਾ ਲਈ ਖੜੀ ਹੈ ਤੇ ਆਪਾਂ ਇਹਨੂੰ ਵੈਰੀਫਾਈ ਕਰਾਂਗੇ। ਇਸ ਤਰ੍ਹਾਂ ਦੀ ਗੱਲ ਆਉਂਦੀ ਹੈ, ਆਪਾਂ ਉੱਤੇ ਇੱਕ ਸੌ ਇੱਕ ਪਰਸੈਂਟ ਕਾਰਵਾਈ ਕਰਾਂਗੇ ਔਰ ਲੋਕ ਆਪਾਂ ਇਨਸ਼ੋਰ ਕਰਾਂਗੇ ਇੱਥੇ ਕਿ ਵੀ ਕਿਸੇ ਵੀ ਟਾਈਪ ਦੀ ਕੋਈ ਇੱਦਾਂ ਦੀ ਗੱਲਬਾਤ ਜਿਹੜੀ ਹੈ ਅਗਰ ਹੋਈ ਹੈ ਤੇ ਉਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆਪਾਂ ਕਰੀਏ। ਅੱਗੇ ਵੀ ਆਪਾਂ ਇਸ ਤਰ੍ਹਾਂ ਦੇ ਜਿੰਨੇ ਅਹ, ਮਾਮਲੇ ਟਰੇਸ ਕੀਤੇ ਆ ਤੇ ਕੋਈ ਐਡੀ ਗੱਲ ਨਹੀਂ, ਇਹਨੂੰ ਵੀ ਟਰੇਸ ਕਰਾਂਗੇ।
ਬੀਤੀ ਰਾਤ ਸ਼ਿਵਮ ਇੰਟਰਪ੍ਰਾਈਜ਼ਸ ਤੇ ਕੁਝ ਲੋਕਾਂ ਵੱਲੋਂ ਫਾਇਰਿੰਗ ਕੀਤੀ ਗਈ ਸੀ, ਜਿਸ ਦੇ ਚਲਦਿਆਂ ਉਸ ਇੰਟਰਪ੍ਰਾਈਜ਼ਸ ਦੇ ਮਾਲਕ ਰਾਹੁਲ ਵੱਲੋਂ ਡਿਵੀਜ਼ਨ ਨੰਬਰ ਦੋ ਵਿੱਚ ਕੰਪਲੇਨ ਵੀ ਕੀਤੀ ਗਈ ਸੀ, ਜਿਸ ਦੇ ਚਲਦਿਆਂ ਕੰਪਲੇਨ ਦੇ ਤਹਿਤ ਆਪਣੀ ਟੀਮ ਨੂੰ ਲੈ ਕੇ ਐਸਐਚਓ ਮਨਦੀਪ ਸਲਗੋਤਰਾ ਵੀ ਪਹੁੰਚੇ ਸਨ, ਜਿਨ੍ਹਾਂ ਨੇ ਪੂਰੀ ਗੱਲਬਾਤ ਕੀਤੀ ਤੇ ਆਸ-ਪਾਸ ਦੇ ਲੋਕਾਂ ਕੋਲੋਂ ਵੀ ਪੁੱਛਿਆ। ਇਸ ਦੇ ਨਾਲ ਨਾਲ ਡੀਐਸਪੀ ਸਿਟੀ ਸੁਮੇਰ ਸਿੰਘ ਮਾਨ ਨੇ ਵੀ ਆਪਣੀ ਗੱਲਬਾਤ ਪੱਤਰਕਾਰਾਂ ਰਾਹੀਂ ਰੱਖਦਿਆਂ ਹੋਇਆ ਕਿਹਾ ਹੈ ਕਿ ਕਿਸੇ ਵੀ ਤਰ੍ਹਾਂ ਦੀ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ। ਉਹਨਾਂ ਵੱਲੋਂ ਬਹੁਤ ਗੰਭੀਰਤਾ ਦੇ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਉਹ ਖੁਦ ਮੌਕੇ ਤੇ ਆ ਕੇ ਉਹਨਾਂ ਨੇ ਸਾਰੀ ਸਥਿਤੀ ਦਾ ਜਾਇਜ਼ਾ ਲਿਆ ਹੈ ਤੇ ਜਿਵੇਂ ਹੀ ਉਹਨਾਂ ਦੇ ਹੱਥ ਕੋਈ ਸੁਰਾਗ ਲੱਗਦੇ ਨੇ ਤਾਂ ਉਹ ਜ਼ਰੂਰ ਇਸ ਬਾਰੇ ਪੱਤਰਕਾਰਾਂ ਨਾਲ ਗੱਲਬਾਤ ਕਰਕੇ ਇਸ ਦੀ ਜਾਣਕਾਰੀ ਦੇਣਗੇ।
ਜਿਹੜੀ ਸ਼ਾਪ ਹੈ ਸਾਡੇ ਨਾਲ ਹੀ, ਇੱਥੇ ਆਪਾਂ ਖੜੇ ਹਾਂ ਸੋਨੀ ਬੇਕਰੀ ਦੇ ਲਾਗੇ। ਇੱਥੇ ਅਹ, ਕੁਛ ਅਹ, ਗੋਲੀਆਂ ਦੇ ਨਿਸ਼ਾਨ ਸ਼ਟਰ ਤੇ ਮਿਲੇ ਆ। ਫਿਰ ਆਪਾਂ ਇਮੀਡੀਏਟਲੀ ਇੱਥੇ ਪਹੁੰਚੇ ਸੀ ਤੇ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਪਤਾ ਲੱਗਿਆ ਕਿ ਇਹਨਾਂ ਦੀ ਜਿਹੜੀ ਦੁਕਾਨ ਦੇ ਸ਼ਟਰ ਹੈ ਤੇ ਕੁਝ ਗੋਲੀਆਂ ਦੇ ਨਿਸ਼ਾਨ ਹੈ। ਅੰਦਰ ਵੀ ਜਿਹੜੀ ਗੋਲੀ ਪੈਨੀਟ੍ਰੇਟ ਕਰਕੇ ਜਿਹੜੇ ਆ ਅਹ, ਨਿਸ਼ਾਨ ਲੱਗਿਆ ਹੋਇਆ ਤੇ ਆਪਾਂ ਇਹਨੂੰ ਚੈੱਕ ਕਰ ਰਹੇ ਹਾਂ ਜੀ। ਤੇ ਅਹ, ਕੋਈ ਪੈਨਿਕ ਕਰਨ ਦੀ, ਕੋਈ ਡਰਨ ਘਬਰਾਉਣ ਦੀ ਕਿਸੇ ਨੂੰ ਕੋਈ ਲੋੜ ਨਹੀਂ, ਕੋਈ ਐਡੀ ਗੱਲ ਨਹੀਂ ਹੈ। ਆਪਾਂ ਇਹਨੂੰ ਵੈਰੀਫਾਈ ਕਰਕੇ ਇਹਨੂੰ ਫਰਦਰ ਪੂਰਾ ਇਹਨੂੰ ਤਰੀਕੇ ਨਾਲ ਚੈੱਕ ਕਰਾਂਗੇ ਤੇ ਅਗਰ ਕੋਈ ਸਾਨੂੰ ਇਸ ਤਰ੍ਹਾਂ ਦੀ ਗੱਲ ਲੱਗਦੀ ਹੈ, ਆਪਾਂ ਉਹਦੇ ਉੱਪਰ ਜਿਹੜੀ ਅਹ, ਬਣਦੀ ਕਾਰਵਾਈ ਉਹ ਵੀ ਕਰਾਂਗੇ। ਐਟ this stage ਇਹੀ ਹੈ ਕਿ ਵੀ ਆਪਾਂ ਨੂੰ ਕੁਝ ਗੋਲੀਆਂ ਦੇ ਨਿਸ਼ਾਨ ਮਿਲੇ ਆ ਤੇ ਜਿਹੜੇ ਇੱਥੋਂ ਦੇ ਬੰਦੇ ਆ, ਉਹਨਾਂ ਨੇ ਵੀ ਦੱਸਿਆ ਕਿ ਰਾਤ ਨੂੰ ਤਕਰੀਬਨ ਸਵਾ ਕੁ ਬਾਰਾਂ ਉਹਨਾਂ ਨੂੰ ਕੁਝ ਆਵਾਜ਼ ਆਈ ਸੀ। ਤੇ ਫਰਦਰ ਆਪਾਂ ਜਿਹੜੀ ਸਾਰੀ ਡਿਟੇਲਸ ਉਹ ਵੈਰੀਫਾਈ ਕਰ ਰਹੇ ਹਾਂ ਤੇ ਜਦੋਂ ਆਪਣੇ ਕੋਲ ਡਿਟੇਲ 'ਚ ਇਨਫੋਰਮੇਸ਼ਨ ਆ ਜਾਊਗੀ ਤੇ ਅੱਗੇ ਕੁਝ ਕ੍ਰੈਡੀਬਲ ਐਵੀਡੈਂਸ ਆ ਜਾਊਗਾ, ਤੁਹਾਡੇ ਨਾਲ ਫਰਦਰ ਆਪਾਂ ਗੱਲ ਕਰਾਂਗੇ।
ਸਰ, ਕੁਝ
ਕਲੂ ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਿਆ ਕਿ ਐਜ਼ ਆਫ ਨਾਓ ਗੋਲੀਆਂ ਦੇ ਨਿਸ਼ਾਨ ਸ਼ਟਰ ਤੇ ਲੱਗੇ ਆ। ਇਸ ਤੋਂ ਇਲਾਵਾ ਅਹ, ਜਿਹੜਾ ਅੰਦਰ ਜਿਹੜਾ ਇਹਨਾਂ ਦਾ ਕੱਚ ਹੈ, ਜਿਹੜਾ ਅੱਗੇ ਇਹਨਾਂ ਨੇ ਫਰੇਮ ਬਣਾਇਆ, ਉਹਦੇ ਵਿੱਚ ਵੀ ਗੋਲੀਆਂ ਦੇ ਨਿਸ਼ਾਨ। ਉਹੀ ਜਿਹੜੀ ਸ਼ਟਰ ਚੋਂ ਗੋਲੀਆਂ ਨਿਕਲੀਆਂ, ਉਹ ਅੱਗੇ ਅਹ, ਸ਼ੀ- ਜਿਹੜਾ ਇਹਨਾਂ ਦਾ ਫਰੇਮ ਆ, ਉਹ ਚੋਂ ਨਿਕਲੀਆਂ ਸ਼ੀਸ਼ੇ ਵਾਲੇ।
ਕੋਈ ਕੋਈ ਸਰ ਸੀਸੀਟੀਵੀ ਵਗੈਰਾ ਕੋਈ?
ਫਰਦਰ ਹਾਲੇ ਸਾਨੂੰ ਇਸ ਤੋਂ ਇਲਾਵਾ ਅਹ, ਜਿਹੜਾ ਆਪਾਂ ਚੈੱਕ ਕਰ ਰਹੇ ਹਾਂ, ਫਰਦਰ ਅੱਡੀ ਗੱਲ ਪਤਾ ਲੱਗ।
ਸੀਸੀਟੀਵੀ ਫੁਟੇਜ ਕੁਛ ਹੈ?
ਸੀਸੀਟੀਵੀ ਫੁਟੇਜ ਆਪਾਂ ਚੈੱਕ ਕੀਤੀ ਹੈ, ਉਹ ਡਿਟੇਲਸ ਮੈਂ ਤੁਹਾਡੇ ਨਾਲ ਹਾਲੇ ਸ਼ੇਅਰ ਨਹੀਂ ਕਰੂੰਗਾ। ਬਾਕੀ ਮੇਰਾ ਮੇਨ ਇਹੀ ਕਹਿਣਾ ਕਿ ਕੋਈ ਪੈਨਿਕ ਕਰਨ ਦੀ, ਕੋਈ ਡਰਨ ਦੀ ਗੱਲ ਨਹੀਂ ਹੈ। ਆਪਾਂ ਇਹਨੂੰ ਵੈਰੀਫਾਈ ਕਰ ਰਹੇ ਹਾਂ, ਉਹਦੇ ਬਾਅਦ ਤੁਹਾਨੂੰ ਆਪਾਂ ਡਿਟੇਲ 'ਚ ਇਹਦੀ ਜਿਹੜੀ ਹੈ ਬਰੀਫਿੰਗ ਦੇਵਾਂਗੇ।
ਸਰ, ਕੀ ਰੰਜਿਸ਼ ਹੋ ਸਕਦੀ ਹੈ ਕਿਸ ਇਸ ਮਾਮਲੇ 'ਚ?
ਆਪਾਂ ਸਾਰੇ ਐਂਗਲ ਚੈੱਕ ਕਰ ਰਹੇ ਹਾਂ, ਸਾਰੀ ਇਹਨਾਂ ਨਾਲ ਗੱਲਬਾਤ ਵੀ ਕੀਤੀ ਹੈ। ਹਾਲੇ ਤੱਕ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ। ਫਿਰ ਮੈਂ ਉਹੀ ਦੁਬਾਰਾ ਕਹਿ ਰਿਹਾ, ਕੋਈ ਪੈਨਿਕ ਕਰਨ ਦੀ, ਕੋਈ ਡਰਨ ਦੀ ਲੋੜ ਨਹੀਂ। ਪੁਲਿਸ ਇੱਥੇ ਚੌਵੀ ਘੰਟੇ ਪੰਜਾਬ ਅਹ ਪਠਾਨਕੋਟ ਦੀ ਜਨਤਾ ਲਈ ਖੜੀ ਹੈ ਤੇ ਆਪਾਂ ਇਹਨੂੰ ਵੈਰੀਫਾਈ ਕਰਾਂਗੇ। ਇਸ ਤਰ੍ਹਾਂ ਦੀ ਗੱਲ ਆਉਂਦੀ ਹੈ, ਆਪਾਂ ਉੱਤੇ ਇੱਕ ਸੌ ਇੱਕ ਪਰਸੈਂਟ ਕਾਰਵਾਈ ਕਰਾਂਗੇ ਔਰ ਲੋਕ ਆਪਾਂ ਇਨਸ਼ੋਰ ਕਰਾਂਗੇ ਇੱਥੇ ਕਿ ਵੀ ਕਿਸੇ ਵੀ ਟਾਈਪ ਦੀ ਕੋਈ ਇੱਦਾਂ ਦੀ ਗੱਲਬਾਤ ਜਿਹੜੀ ਹੈ ਅਗਰ ਹੋਈ ਹੈ ਤੇ ਉਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆਪਾਂ ਕਰੀਏ। ਅੱਗੇ ਵੀ ਆਪਾਂ ਇਸ ਤਰ੍ਹਾਂ ਦੇ ਜਿੰਨੇ ਅਹ, ਮਾਮਲੇ ਟਰੇਸ ਕੀਤੇ ਆ ਤੇ ਕੋਈ ਐਡੀ ਗੱਲ ਨਹੀਂ, ਇਹਨੂੰ ਵੀ ਟਰੇਸ ਕਰਾਂਗੇ।
ਬੀਤੀ ਰਾਤ ਸ਼ਿਵਮ ਇੰਟਰਪ੍ਰਾਈਜ਼ਸ ਤੇ ਕੁਝ ਲੋਕਾਂ ਵੱਲੋਂ ਫਾਇਰਿੰਗ ਕੀਤੀ ਗਈ ਸੀ, ਜਿਸ ਦੇ ਚਲਦਿਆਂ ਉਸ ਇੰਟਰਪ੍ਰਾਈਜ਼ਸ ਦੇ ਮਾਲਕ ਰਾਹੁਲ ਵੱਲੋਂ ਡਿਵੀਜ਼ਨ ਨੰਬਰ ਦੋ ਵਿੱਚ ਕੰਪਲੇਨ ਵੀ ਕੀਤੀ ਗਈ ਸੀ, ਜਿਸ ਦੇ ਚਲਦਿਆਂ ਕੰਪਲੇਨ ਦੇ ਤਹਿਤ ਆਪਣੀ ਟੀਮ ਨੂੰ ਲੈ ਕੇ ਐਸਐਚਓ ਮਨਦੀਪ ਸਲਗੋਤਰਾ ਵੀ ਪਹੁੰਚੇ ਸਨ, ਜਿਨ੍ਹਾਂ ਨੇ ਪੂਰੀ ਗੱਲਬਾਤ ਕੀਤੀ ਤੇ ਆਸ-ਪਾਸ ਦੇ ਲੋਕਾਂ ਕੋਲੋਂ ਵੀ ਪੁੱਛਿਆ। ਇਸ ਦੇ ਨਾਲ ਨਾਲ ਡੀਐਸਪੀ ਸਿਟੀ ਸੁਮੇਰ ਸਿੰਘ ਮਾਨ ਨੇ ਵੀ ਆਪਣੀ ਗੱਲਬਾਤ ਪੱਤਰਕਾਰਾਂ ਰਾਹੀਂ ਰੱਖਦਿਆਂ ਹੋਇਆ ਕਿਹਾ ਹੈ ਕਿ ਕਿਸੇ ਵੀ ਤਰ੍ਹਾਂ ਦੀ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ। ਉਹਨਾਂ ਵੱਲੋਂ ਬਹੁਤ ਗੰਭੀਰਤਾ ਦੇ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਉਹ ਖੁਦ ਮੌਕੇ ਤੇ ਆ ਕੇ ਉਹਨਾਂ ਨੇ ਸਾਰੀ ਸਥਿਤੀ ਦਾ ਜਾਇਜ਼ਾ ਲਿਆ ਹੈ ਤੇ ਜਿਵੇਂ ਹੀ ਉਹਨਾਂ ਦੇ ਹੱਥ ਕੋਈ ਸੁਰਾਗ ਲੱਗਦੇ ਨੇ ਤਾਂ ਉਹ ਜ਼ਰੂਰ ਇਸ ਬਾਰੇ ਪੱਤਰਕਾਰਾਂ ਨਾਲ ਗੱਲਬਾਤ ਕਰਕੇ ਇਸ ਦੀ ਜਾਣਕਾਰੀ ਦੇਣਗੇ।
ਜਿਹੜੀ ਸ਼ਾਪ ਹੈ ਸਾਡੇ ਨਾਲ ਹੀ, ਇੱਥੇ ਆਪਾਂ ਖੜੇ ਹਾਂ ਸੋਨੀ ਬੇਕਰੀ ਦੇ ਲਾਗੇ। ਇੱਥੇ ਅਹ, ਕੁਛ ਅਹ, ਗੋਲੀਆਂ ਦੇ ਨਿਸ਼ਾਨ ਸ਼ਟਰ ਤੇ ਮਿਲੇ ਆ। ਫਿਰ ਆਪਾਂ ਇਮੀਡੀਏਟਲੀ ਇੱਥੇ ਪਹੁੰਚੇ ਸੀ ਤੇ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਪਤਾ ਲੱਗਿਆ ਕਿ ਇਹਨਾਂ ਦੀ ਜਿਹੜੀ ਦੁਕਾਨ ਦੇ ਸ਼ਟਰ ਹੈ ਤੇ ਕੁਝ ਗੋਲੀਆਂ ਦੇ ਨਿਸ਼ਾਨ ਹੈ। ਅੰਦਰ ਵੀ ਜਿਹੜੀ ਗੋਲੀ ਪੈਨੀਟ੍ਰੇਟ ਕਰਕੇ ਜਿਹੜੇ ਆ ਅਹ, ਨਿਸ਼ਾਨ ਲੱਗਿਆ ਹੋਇਆ ਤੇ ਆਪਾਂ ਇਹਨੂੰ ਚੈੱਕ ਕਰ ਰਹੇ ਹਾਂ ਜੀ। ਤੇ ਅਹ, ਕੋਈ ਪੈਨਿਕ ਕਰਨ ਦੀ, ਕੋਈ ਡਰਨ ਘਬਰਾਉਣ ਦੀ ਕਿਸੇ ਨੂੰ ਕੋਈ ਲੋੜ ਨਹੀਂ, ਕੋਈ ਐਡੀ ਗੱਲ ਨਹੀਂ ਹੈ। ਆਪਾਂ ਇਹਨੂੰ ਵੈਰੀਫਾਈ ਕਰਕੇ ਇਹਨੂੰ ਫਰਦਰ ਪੂਰਾ ਇਹਨੂੰ ਤਰੀਕੇ ਨਾਲ ਚੈੱਕ ਕਰਾਂਗੇ ਤੇ ਅਗਰ ਕੋਈ ਸਾਨੂੰ ਇਸ ਤਰ੍ਹਾਂ ਦੀ ਗੱਲ ਲੱਗਦੀ ਹੈ, ਆਪਾਂ ਉਹਦੇ ਉੱਪਰ ਜਿਹੜੀ ਅਹ, ਬਣਦੀ ਕਾਰਵਾਈ ਉਹ ਵੀ ਕਰਾਂਗੇ। ਐਟ this stage ਇਹੀ ਹੈ ਕਿ ਵੀ ਆਪਾਂ ਨੂੰ ਕੁਝ ਗੋਲੀਆਂ ਦੇ ਨਿਸ਼ਾਨ ਮਿਲੇ ਆ ਤੇ ਜਿਹੜੇ ਇੱਥੋਂ ਦੇ ਬੰਦੇ ਆ, ਉਹਨਾਂ ਨੇ ਵੀ ਦੱਸਿਆ ਕਿ ਰਾਤ ਨੂੰ ਤਕਰੀਬਨ ਸਵਾ ਕੁ ਬਾਰਾਂ ਉਹਨਾਂ ਨੂੰ ਕੁਝ ਆਵਾਜ਼ ਆਈ ਸੀ। ਤੇ ਫਰਦਰ ਆਪਾਂ ਜਿਹੜੀ ਸਾਰੀ ਡਿਟੇਲਸ ਉਹ ਵੈਰੀਫਾਈ ਕਰ ਰਹੇ ਹਾਂ ਤੇ ਜਦੋਂ ਆਪਣੇ ਕੋਲ ਡਿਟੇਲ 'ਚ ਇਨਫੋਰਮੇਸ਼ਨ ਆ ਜਾਊਗੀ ਤੇ ਅੱਗੇ ਕੁਝ ਕ੍ਰੈਡੀਬਲ ਐਵੀਡੈਂਸ ਆ ਜਾਊਗਾ, ਤੁਹਾਡੇ ਨਾਲ ਫਰਦਰ ਆਪਾਂ ਗੱਲ ਕਰਾਂਗੇ।
ਸਰ, ਕੁਝ
ਕਲੂ ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਿਆ ਕਿ ਐਜ਼ ਆਫ ਨਾਓ ਗੋਲੀਆਂ ਦੇ ਨਿਸ਼ਾਨ ਸ਼ਟਰ ਤੇ ਲੱਗੇ ਆ। ਇਸ ਤੋਂ ਇਲਾਵਾ ਅਹ, ਜਿਹੜਾ ਅੰਦਰ ਜਿਹੜਾ ਇਹਨਾਂ ਦਾ ਕੱਚ ਹੈ, ਜਿਹੜਾ ਅੱਗੇ ਇਹਨਾਂ ਨੇ ਫਰੇਮ ਬਣਾਇਆ, ਉਹਦੇ ਵਿੱਚ ਵੀ ਗੋਲੀਆਂ ਦੇ ਨਿਸ਼ਾਨ। ਉਹੀ ਜਿਹੜੀ ਸ਼ਟਰ ਚੋਂ ਗੋਲੀਆਂ ਨਿਕਲੀਆਂ, ਉਹ ਅੱਗੇ ਅਹ, ਸ਼ੀ- ਜਿਹੜਾ ਇਹਨਾਂ ਦਾ ਫਰੇਮ ਆ, ਉਹ ਚੋਂ ਨਿਕਲੀਆਂ ਸ਼ੀਸ਼ੇ ਵਾਲੇ।
ਕੋਈ ਕੋਈ ਸਰ ਸੀਸੀਟੀਵੀ ਵਗੈਰਾ ਤੋਂ?
ਫਰਦਰ ਹਾਲੇ ਸਾਨੂੰ ਇਸ ਤੋਂ ਇਲਾਵਾ ਅਹ, ਜਿਹੜਾ ਆਪਾਂ ਚੈੱਕ ਕਰ ਰਹੇ ਹਾਂ, ਫਰਦਰ ਅੱਡੀ ਗੱਲ ਪਤਾ ਲੱਗ।
ਸੀਸੀਟੀਵੀ ਫੁਟੇਜ ਕੁਛ ਹੈ?
ਸੀਸੀਟੀਵੀ ਫੁਟੇਜ ਆਪਾਂ ਚੈੱਕ ਕੀਤੀ ਹੈ, ਉਹ ਡਿਟੇਲਸ ਮੈਂ ਤੁਹਾਡੇ ਨਾਲ ਹਾਲੇ ਸ਼ੇਅਰ ਨਹੀਂ ਕਰੂੰਗਾ। ਬਾਕੀ ਮੇਰਾ ਮੇਨ ਇਹੀ ਕਹਿਣਾ ਕਿ ਕੋਈ ਪੈਨਿਕ ਕਰਨ ਦੀ, ਕੋਈ ਡਰਨ ਦੀ ਗੱਲ ਨਹੀਂ ਹੈ। ਆਪਾਂ ਇਹਨੂੰ ਵੈਰੀਫਾਈ ਕਰ ਰਹੇ ਹਾਂ, ਉਹਦੇ ਬਾਅਦ ਤੁਹਾਨੂੰ ਆਪਾਂ ਡਿਟੇਲ 'ਚ ਇਹਦੀ ਜਿਹੜੀ ਹੈ ਬਰੀਫਿੰਗ ਦੇਵਾਂਗੇ।
ਸਰ, ਕੀ ਰੰਜਿਸ਼ ਹੋ ਸਕਦੀ ਹੈ ਕਿਸ ਇਸ ਮਾਮਲੇ 'ਚ?
ਆਪਾਂ ਸਾਰੇ ਐਂਗਲ ਚੈੱਕ ਕਰ ਰਹੇ ਹਾਂ, ਸਾਰੀ ਇਹਨਾਂ ਨਾਲ ਗੱਲਬਾਤ ਵੀ ਕੀਤੀ ਹੈ। ਹਾਲੇ ਤੱਕ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ। ਫਿਰ ਮੈਂ ਉਹੀ ਦੁਬਾਰਾ ਕਹਿ ਰਿਹਾ, ਕੋਈ ਪੈਨਿਕ ਕਰਨ ਦੀ, ਕੋਈ ਡਰਨ ਦੀ ਲੋੜ ਨਹੀਂ। ਪੁਲਿਸ ਇੱਥੇ ਚੌਵੀ ਘੰਟੇ ਪੰਜਾਬ ਅਹ ਪਠਾਨਕੋਟ ਦੀ ਜਨਤਾ ਲਈ ਖੜੀ ਹੈ ਤੇ ਆਪਾਂ ਇਹਨੂੰ ਵੈਰੀਫਾਈ ਕਰਾਂਗੇ। ਇਸ ਤਰ੍ਹਾਂ ਦੀ ਗੱਲ ਆਉਂਦੀ, ਆਪਾਂ ਉੱਤੇ ਇੱਕ ਸੌ ਇੱਕ ਪਰਸੈਂਟ ਕਾਰਵਾਈ ਕਰਾਂਗੇ ਔਰ ਲੋਕ ਆਪਾਂ ਇਨਸ਼ੋਰ ਕਰਾਂਗੇ ਇੱਥੇ ਕਿ ਵੀ ਕਿਸੇ ਵੀ ਟਾਈਪ ਦੀ ਕੋਈ ਇੱਦਾਂ ਦੀ ਗੱਲਬਾਤ ਜਿਹੜੀ ਹੈ ਅਗਰ ਹੋਈ ਹੈ ਤੇ ਉਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆਪਾਂ ਕਰੀਏ। ਅੱਗੇ ਵੀ ਆਪਾਂ ਇਸ ਤਰ੍ਹਾਂ ਦੇ ਜਿੰਨੇ ਅਹ, ਮਾਮਲੇ ਟਰੇਸ ਕੀਤੇ ਆ ਤੇ ਕੋਈ ਐਡੀ ਗੱਲ ਨਹੀਂ, ਇਹਨੂੰ ਵੀ ਟਰੇਸ ਕਰਾਂਗੇ।
ਬੀਤੀ ਰਾਤ ਸ਼ਿਵਮ ਇੰਟਰਪ੍ਰਾਈਜ਼ਸ ਤੇ ਕੁਝ ਲੋਕਾਂ ਵੱਲੋਂ ਫਾਇਰਿੰਗ ਕੀਤੀ ਗਈ ਸੀ, ਜਿਸ ਦੇ ਚਲਦਿਆਂ ਉਸ ਇੰਟਰਪ੍ਰਾਈਜ਼ਸ ਦੇ ਮਾਲਕ ਰਾਹੁਲ ਵੱਲੋਂ ਡਿਵੀਜ਼ਨ ਨੰਬਰ ਦੋ ਵਿੱਚ ਕੰਪਲੇਨ ਵੀ ਕੀਤੀ ਗਈ ਸੀ, ਜਿਸ ਦੇ ਚਲਦਿਆਂ ਕੰਪਲੇਨ ਦੇ ਤਹਿਤ ਆਪਣੀ ਟੀਮ ਨੂੰ ਲੈ ਕੇ ਐਸਐਚਓ ਮਨਦੀਪ ਸਲਗੋਤਰਾ ਵੀ ਪਹੁੰਚੇ ਸਨ, ਜਿਨ੍ਹਾਂ ਨੇ ਪੂਰੀ ਗੱਲਬਾਤ ਕੀਤੀ ਤੇ ਆਸ-ਪਾਸ ਦੇ ਲੋਕਾਂ ਕੋਲੋਂ ਵੀ ਪੁੱਛਿਆ। ਇਸ ਦੇ ਨਾਲ ਨਾਲ ਡੀਐਸਪੀ ਸਿਟੀ ਸੁਮੇਰ ਸਿੰਘ ਮਾਨ ਨੇ ਵੀ ਆਪਣੀ ਗੱਲਬਾਤ ਪੱਤਰਕਾਰਾਂ ਰਾਹੀਂ ਰੱਖਦਿਆਂ ਹੋਇਆ ਕਿਹਾ ਹੈ ਕਿ ਕਿਸੇ ਵੀ ਤਰ੍ਹਾਂ ਦੀ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ। ਉਹਨਾਂ ਵੱਲੋਂ ਬਹੁਤ ਗੰਭੀਰਤਾ ਦੇ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਉਹ ਖੁਦ ਮੌਕੇ ਤੇ ਆ ਕੇ ਉਹਨਾਂ ਨੇ ਸਾਰੀ ਸਥਿਤੀ ਦਾ ਜਾਇਜ਼ਾ ਲਿਆ ਹੈ ਤੇ ਜਿਵੇਂ ਹੀ ਉਹਨਾਂ ਦੇ ਹੱਥ ਕੋਈ ਸੁਰਾਗ ਲੱਗਦੇ ਨੇ ਤਾਂ ਉਹ ਜ਼ਰੂਰ ਇਸ ਬਾਰੇ ਪੱਤਰਕਾਰਾਂ ਨਾਲ ਗੱਲਬਾਤ ਕਰਕੇ ਇਸ ਦੀ ਜਾਣਕਾਰੀ ਦੇਣਗੇ।
ਜਿਹੜੀ ਸ਼ਾਪ ਹੈ ਸਾਡੇ ਨਾਲ ਹੀ, ਇੱਥੇ ਆਪਾਂ ਖੜੇ ਹਾਂ ਸੋਨੀ ਬੇਕਰੀ ਦੇ ਲਾਗੇ। ਇੱਥੇ ਅਹ, ਕੁਛ ਅਹ, ਗੋਲੀਆਂ ਦੇ ਨਿਸ਼ਾਨ ਸ਼ਟਰ ਤੇ ਮਿਲੇ ਆ। ਫਿਰ ਆਪਾਂ ਇਮੀਡੀਏਟਲੀ ਇੱਥੇ ਪਹੁੰਚੇ ਸੀ ਤੇ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਪਤਾ ਲੱਗਿਆ ਕਿ ਇਹਨਾਂ ਦੀ ਜਿਹੜੀ ਦੁਕਾਨ ਦੇ ਸ਼ਟਰ ਹੈ ਤੇ ਕੁਝ ਗੋਲੀਆਂ ਦੇ ਨਿਸ਼ਾਨ ਹੈ। ਅੰਦਰ ਵੀ ਜਿਹੜੀ ਗੋਲੀ ਪੈਨੀਟ੍ਰੇਟ ਕਰਕੇ ਜਿਹੜੇ ਆ ਅਹ, ਨਿਸ਼ਾਨ ਲੱਗਿਆ ਹੋਇਆ ਤੇ ਆਪਾਂ ਇਹਨੂੰ ਚੈੱਕ ਕਰ ਰਹੇ ਹਾਂ ਜੀ। ਤੇ ਅਹ, ਕੋਈ ਪੈਨਿਕ ਕਰਨ ਦੀ, ਕੋਈ ਡਰਨ ਘਬਰਾਉਣ ਦੀ ਕਿਸੇ ਨੂੰ ਕੋਈ ਲੋੜ ਨਹੀਂ, ਕੋਈ ਐਡੀ ਗੱਲ ਨਹੀਂ ਹੈ। ਆਪਾਂ ਇਹਨੂੰ ਵੈਰੀਫਾਈ ਕਰਕੇ ਇਹਨੂੰ ਫਰਦਰ ਪੂਰਾ ਇਹਨੂੰ ਤਰੀਕੇ ਨਾਲ ਚੈੱਕ ਕਰਾਂਗੇ ਤੇ ਅਗਰ ਕੋਈ ਸਾਨੂੰ ਇਸ ਤਰ੍ਹਾਂ ਦੀ ਗੱਲ ਲੱਗਦੀ ਹੈ, ਆਪਾਂ ਉਹਦੇ ਉੱਪਰ ਜਿਹੜੀ ਅਹ, ਬਣਦੀ ਕਾਰਵਾਈ ਉਹ ਵੀ ਕਰਾਂਗੇ। ਐਟ this stage ਇਹੀ ਹੈ ਕਿ ਵੀ ਆਪਾਂ ਨੂੰ ਕੁਝ ਗੋਲੀਆਂ ਦੇ ਨਿਸ਼ਾਨ ਮਿਲੇ ਆ ਤੇ ਜਿਹੜੇ ਇੱਥੋਂ ਦੇ ਬੰਦੇ ਆ, ਉਹਨਾਂ ਨੇ ਵੀ ਦੱਸਿਆ ਕਿ ਰਾਤ ਨੂੰ ਤਕਰੀਬਨ ਸਵਾ ਕੁ ਬਾਰਾਂ ਉਹਨਾਂ ਨੂੰ ਕੁਝ ਆਵਾਜ਼ ਆਈ ਸੀ। ਤੇ ਫਰਦਰ ਆਪਾਂ ਜਿਹੜੀ ਸਾਰੀ ਡਿਟੇਲਸ ਉਹ ਵੈਰੀਫਾਈ ਕਰ ਰਹੇ ਹਾਂ ਤੇ ਜਦੋਂ ਆਪਣੇ ਕੋਲ ਡਿਟੇਲ 'ਚ ਇਨਫੋਰਮੇਸ਼ਨ ਆ ਜਾਊਗੀ ਤੇ ਅੱਗੇ ਕੁਝ ਕ੍ਰੈਡੀਬਲ ਐਵੀਡੈਂਸ ਆ ਜਾਊਗਾ, ਤੁਹਾਡੇ ਨਾਲ ਫਰਦਰ ਆਪਾਂ ਗੱਲ ਕਰਾਂਗੇ।
ਸਰ, ਕੁਝ
ਕਲੂ ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਿਆ ਕਿ ਐਜ਼ ਆਫ ਨਾਓ ਗੋਲੀਆਂ ਦੇ ਨਿਸ਼ਾਨ ਸ਼ਟਰ ਤੇ ਲੱਗੇ ਆ। ਇਸ ਤੋਂ ਇਲਾਵਾ ਅਹ, ਜਿਹੜਾ ਅੰਦਰ ਜਿਹੜਾ ਇਹਨਾਂ ਦਾ ਕੱਚ ਹੈ, ਜਿਹੜਾ ਅੱਗੇ ਇਹਨਾਂ ਨੇ ਫਰੇਮ ਬਣਾਇਆ, ਉਹਦੇ ਵਿੱਚ ਵੀ ਗੋਲੀਆਂ ਦੇ ਨਿਸ਼ਾਨ। ਉਹੀ ਜਿਹੜੀ ਸ਼ਟਰ ਚੋਂ ਗੋਲੀਆਂ ਨਿਕਲੀਆਂ, ਉਹ ਅੱਗੇ ਅਹ, ਸ਼ੀ- ਜਿਹੜਾ ਇਹਨਾਂ ਦਾ ਫਰੇਮ ਆ, ਉਹ ਚੋਂ ਨਿਕਲੀਆਂ ਸ਼ੀਸ਼ੇ ਵਾਲੇ।
ਕੋਈ ਕੋਈ ਸਰ ਸੀਸੀਟੀਵੀ ਵਗੈਰਾ ਕੋਈ?
ਫਰਦਰ ਹਾਲੇ ਸਾਨੂੰ ਇਸ ਤੋਂ ਇਲਾਵਾ ਅਹ, ਜਿਹੜਾ ਆਪਾਂ ਚੈੱਕ ਕਰ ਰਹੇ ਹਾਂ, ਫਰਦਰ ਅੱਡੀ ਗੱਲ ਪਤਾ ਲੱਗ।
ਸੀਸੀਟੀਵੀ ਫੁਟੇਜ ਕੁਛ ਹੈ?
ਸੀਸੀਟੀਵੀ ਫੁਟੇਜ ਆਪਾਂ ਚੈੱਕ ਕੀਤੀ ਹੈ, ਉਹ ਡਿਟੇਲਸ ਮੈਂ ਤੁਹਾਡੇ ਨਾਲ ਹਾਲੇ ਸ਼ੇਅਰ ਨਹੀਂ ਕਰੂੰਗਾ। ਬਾਕੀ ਮੇਰਾ ਮੇਨ ਇਹੀ ਕਹਿਣਾ ਕਿ ਕੋਈ ਪੈਨਿਕ ਕਰਨ ਦੀ, ਕੋਈ ਡਰਨ ਦੀ ਗੱਲ ਨਹੀਂ ਹੈ। ਆਪਾਂ ਇਹਨੂੰ ਵੈਰੀਫਾਈ ਕਰ ਰਹੇ ਹਾਂ, ਉਹਦੇ ਬਾਅਦ ਤੁਹਾਨੂੰ ਆਪਾਂ ਡਿਟੇਲ 'ਚ ਇਹਦੀ ਜਿਹੜੀ ਹੈ ਬਰੀਫਿੰਗ ਦਵਾਂਗੇ।
ਸਰ, ਕੀ ਰੰਜਿਸ਼ ਹੋ ਸਕਦੀ ਹੈ ਕਿਸ ਇਸ ਮਾਮਲੇ 'ਚ?
ਆਪਾਂ ਸਾਰੇ ਐਂਗਲ ਚੈੱਕ ਕਰ ਰਹੇ ਹਾਂ, ਸਾਰੀ ਇਹਨਾਂ ਨਾਲ ਗੱਲਬਾਤ ਵੀ ਕੀਤੀ ਹੈ। ਹਾਲੇ ਤੱਕ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ। ਫਿਰ ਮੈਂ ਉਹੀ ਦੁਬਾਰਾ ਕਹਿ ਰਿਹਾ, ਕੋਈ ਪੈਨਿਕ ਕਰਨ ਦੀ, ਕੋਈ ਡਰਨ ਦੀ ਲੋੜ ਨਹੀਂ। ਪੁਲਿਸ ਇੱਥੇ ਚੌਵੀ ਘੰਟੇ ਪੰਜਾਬ ਅਹ ਪਠਾਨਕੋਟ ਦੀ ਜਨਤਾ ਲਈ ਖੜੀ ਹੈ ਤੇ ਆਪਾਂ ਇਹਨੂੰ ਵੈਰੀਫਾਈ ਕਰਾਂਗੇ। ਇਸ ਤਰ੍ਹਾਂ ਦੀ ਗੱਲ ਆਉਂਦੀ ਹੈ, ਆਪਾਂ ਉੱਤੇ ਇੱਕ ਸੌ ਇੱਕ ਪਰਸੈਂਟ ਕਾਰਵਾਈ ਕਰਾਂਗੇ ਔਰ ਲੋਕ ਆਪਾਂ ਇਨਸ਼ੋਰ ਕਰਾਂਗੇ ਇੱਥੇ ਕਿ ਵੀ ਕਿਸੇ ਵੀ ਟਾਈਪ ਦੀ ਕੋਈ ਇੱਦਾਂ ਦੀ ਗੱਲਬਾਤ ਜਿਹੜੀ ਹੈ ਅਗਰ ਹੋਈ ਹੈ ਤੇ ਉਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆਪਾਂ ਕਰੀਏ। ਅੱਗੇ ਵੀ ਆਪਾਂ ਇਸ ਤਰ੍ਹਾਂ ਦੇ ਜਿੰਨੇ ਅਹ, ਮਾਮਲੇ ਟਰੇਸ ਕੀਤੇ ਆ ਤੇ ਕੋਈ ਐਡੀ ਗੱਲ ਨਹੀਂ, ਇਹਨੂੰ ਵੀ ਟਰੇਸ ਕਰਾਂਗੇ।
ਬੀਤੀ ਰਾਤ ਸ਼ਿਵਮ ਇੰਟਰਪ੍ਰਾਈਜ਼ਸ ਤੇ ਕੁਝ ਲੋਕਾਂ ਵੱਲੋਂ ਫਾਇਰਿੰਗ ਕੀਤੀ ਗਈ ਸੀ, ਜਿਸ ਦੇ ਚਲਦਿਆਂ ਉਸ ਇੰਟਰਪ੍ਰਾਈਜ਼ਸ ਦੇ ਮਾਲਕ ਰਾਹੁਲ ਵੱਲੋਂ ਡਿਵੀਜ਼ਨ ਨੰਬਰ ਦੋ ਵਿੱਚ ਕੰਪਲੇਨ ਵੀ ਕੀਤੀ ਗਈ ਸੀ, ਜਿਸ ਦੇ ਚਲਦਿਆਂ ਕੰਪਲੇਨ ਦੇ ਤਹਿਤ ਆਪਣੀ ਟੀਮ ਨੂੰ ਲੈ ਕੇ ਐਸਐਚਓ ਮਨਦੀਪ ਸਲਗੋਤਰਾ ਵੀ ਪਹੁੰਚੇ ਸਨ, ਜਿਨ੍ਹਾਂ ਨੇ ਪੂਰੀ ਗੱਲਬਾਤ ਕੀਤੀ ਤੇ ਆਸ-ਪਾਸ ਦੇ ਲੋਕਾਂ ਕੋਲੋਂ ਵੀ ਪੁੱਛਿਆ। ਇਸ ਦੇ ਨਾਲ ਨਾਲ ਡੀਐਸਪੀ ਸਿਟੀ ਸੁਮੇਰ ਸਿੰਘ ਮਾਨ ਨੇ ਵੀ ਆਪਣੀ ਗੱਲਬਾਤ ਪੱਤਰਕਾਰਾਂ ਰਾਹੀਂ ਰੱਖਦਿਆਂ ਹੋਇਆ ਕਿਹਾ ਹੈ ਕਿ ਕਿਸੇ ਵੀ ਤਰ੍ਹਾਂ ਦੀ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ। ਉਹਨਾਂ ਵੱਲੋਂ ਬਹੁਤ ਗੰਭੀਰਤਾ ਦੇ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਉਹ ਖੁਦ ਮੌਕੇ ਤੇ ਆ ਕੇ ਉਹਨਾਂ ਨੇ ਸਾਰੀ ਸਥਿਤੀ ਦਾ ਜਾਇਜ਼ਾ ਲਿਆ ਹੈ ਤੇ ਜਿਵੇਂ ਹੀ ਉਹਨਾਂ ਦੇ ਹੱਥ ਕੋਈ ਸੁਰਾਗ ਲੱਗਦੇ ਨੇ ਤਾਂ ਉਹ ਜ਼ਰੂਰ ਇਸ ਬਾਰੇ ਪੱਤਰਕਾਰਾਂ ਨਾਲ ਗੱਲਬਾਤ ਕਰਕੇ ਇਸ ਦੀ ਜਾਣਕਾਰੀ ਦੇਣਗੇ।
ਜਿਹੜੀ ਸ਼ਾਪ ਹੈ ਸਾਡੇ ਨਾਲ ਹੀ, ਜਿੱਥੇ ਆਪਾਂ ਖੜੇ ਹਾਂ, ਸੋਨੀ ਬੇਕਰੀ ਦੇ ਲਾਗੇ, ਇੱਥੇ ਅਹ, ਕੁਛ ਅਹ, ਗੋਲੀਆਂ ਦੇ ਨਿਸ਼ਾਨ ਸ਼ਟਰ ਤੇ ਮਿਲੇ ਆ। ਫਿਰ ਆਪਾਂ ਇਮੀਡੀਏਟਲੀ ਇੱਥੇ ਪਹੁੰਚੇ ਸੀ ਤੇ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਪਤਾ ਲੱਗਿਆ ਕਿ ਇਹਨਾਂ ਦੀ ਜਿਹੜੀ ਦੁਕਾਨ ਦੇ ਸ਼ਟਰ ਹੈ ਤੇ ਕੁਝ ਗੋਲੀਆਂ ਦੇ ਨਿਸ਼ਾਨ ਹੈ। ਅੰਦਰ ਵੀ ਜਿਹੜੀ ਗੋਲੀ ਪੈਨੀਟ੍ਰੇਟ ਕਰਕੇ ਜਿਹੜੇ ਆ ਅਹ, ਨਿਸ਼ਾਨ ਲੱਗਿਆ ਹੋਇਆ ਤੇ ਆਪਾਂ ਇਹਨੂੰ ਚੈੱਕ ਕਰ ਰਹੇ ਹਾਂ ਜੀ। ਤੇ ਅਹ, ਕੋਈ ਪੈਨਿਕ ਕਰਨ ਦੀ, ਕੋਈ ਡਰਨ ਘਬਰਾਉਣ ਦੀ ਕਿਸੇ ਨੂੰ ਕੋਈ ਲੋੜ ਨਹੀਂ, ਕੋਈ ਐਡੀ ਗੱਲ ਨਹੀਂ ਹੈ। ਆਪਾਂ ਇਹਨੂੰ ਵੈਰੀਫਾਈ ਕਰਕੇ ਇਹਨੂੰ ਫਰਦਰ ਪੂਰਾ ਇਹਨੂੰ ਤਰੀਕੇ ਨਾਲ ਚੈੱਕ ਕਰਾਂਗੇ ਤੇ ਅਗਰ ਕੋਈ ਸਾਨੂੰ ਇਸ ਤਰ੍ਹਾਂ ਦੀ ਗੱਲ ਲੱਗਦੀ ਹੈ, ਆਪਾਂ ਉਹਦੇ ਉੱਪਰ ਜਿਹੜੀ ਅਹ, ਬਣਦੀ ਕਾਰਵਾਈ ਉਹ ਵੀ ਕਰਾਂਗੇ। ਐਟ this stage ਇਹੀ ਹੈ ਕਿ ਵੀ ਆਪਾਂ ਨੂੰ ਕੁਝ ਗੋਲੀਆਂ ਦੇ ਨਿਸ਼ਾਨ ਮਿਲੇ ਆ ਤੇ ਜਿਹੜੇ ਇੱਥੋਂ ਦੇ ਬੰਦੇ ਆ, ਉਹਨਾਂ ਨੇ ਵੀ ਦੱਸਿਆ ਕਿ ਰਾਤ ਨੂੰ ਤਕਰੀਬਨ ਸਵਾ ਕੁ ਬਾਰਾਂ ਉਹਨਾਂ ਨੂੰ ਕੁਝ ਆਵਾਜ਼ ਆਈ ਸੀ। ਤੇ ਫਰਦਰ ਆਪਾਂ ਜਿਹੜੀ ਸਾਰੀ ਡਿਟੇਲਸ ਉਹ ਵੈਰੀਫਾਈ ਕਰ ਰਹੇ ਹਾਂ ਤੇ ਜਦੋਂ ਆਪਣੇ ਕੋਲ ਡਿਟੇਲ 'ਚ ਇਨਫੋਰਮੇਸ਼ਨ ਆ ਜਾਊਗੀ ਤੇ ਅੱਗੇ ਕੁਝ ਕ੍ਰੈਡੀਬਲ ਐਵੀਡੈਂਸ ਆ ਜਾਊਗਾ, ਤੁਹਾਡੇ ਨਾਲ ਫਰਦਰ ਆਪਾਂ ਗੱਲ ਕਰਾਂਗੇ।
ਸਰ, ਕੁਝ
ਕਲੂ ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਿਆ ਕਿ ਐਜ਼ ਆਫ ਨਾਓ ਗੋਲੀਆਂ ਦੇ ਨਿਸ਼ਾਨ ਸ਼ਟਰ ਤੇ ਲੱਗੇ ਆ। ਇਸ ਤੋਂ ਇਲਾਵਾ ਅਹ, ਜਿਹੜਾ ਅੰਦਰ ਜਿਹੜਾ ਇਹਨਾਂ ਦਾ ਕੱਚ ਹੈ, ਜਿਹੜਾ ਅੱਗੇ ਇਹਨਾਂ ਨੇ ਫਰੇਮ ਬਣਾਇਆ, ਉਹਦੇ ਵਿੱਚ ਵੀ ਗੋਲੀਆਂ ਦੇ ਨਿਸ਼ਾਨ। ਉਹੀ ਜਿਹੜੀ ਸ਼ਟਰ ਚੋਂ ਗੋਲੀਆਂ ਨਿਕਲੀਆਂ, ਉਹ ਅੱਗੇ ਅਹ, ਸ਼ੀ- ਜਿਹੜਾ ਇਹਨਾਂ ਦਾ ਫਰੇਮ ਆ, ਉਹ ਚੋਂ ਨਿਕਲੀਆਂ ਸ਼ੀਸ਼ੇ ਵਾਲੇ।
ਕੋਈ ਕੋਈ ਸਰ ਸੀਸੀਟੀਵੀ ਵਗੈਰਾ ਕੁਝ?
ਫਰਦਰ ਹਾਲੇ ਸਾਨੂੰ ਇਸ ਤੋਂ ਇਲਾਵਾ ਅਹ, ਜਿਹੜਾ ਆਪਾਂ ਚੈੱਕ ਕਰ ਰਹੇ ਹਾਂ, ਫਰਦਰ ਅੱਡੀ ਗੱਲ ਪਤਾ ਲੱਗ।
ਸੀਸੀਟੀਵੀ ਫੁਟੇਜ ਕੁਛ ਹੈ?
ਸੀਸੀਟੀਵੀ ਫੁਟੇਜ ਆਪਾਂ ਚੈੱਕ ਕੀਤੀ ਹੈ, ਉਹ ਡਿਟੇਲਸ ਮੈਂ ਤੁਹਾਡੇ ਨਾਲ ਹਾਲੇ ਸ਼ੇਅਰ ਨਹੀਂ ਕਰੂੰਗਾ। ਬਾਕੀ ਮੇਰਾ ਮੇਨ ਇਹੀ ਕਹਿਣਾ ਕਿ ਕੋਈ ਪੈਨਿਕ ਕਰਨ ਦੀ, ਕੋਈ ਡਰਨ ਦੀ ਗੱਲ ਨਹੀਂ ਹੈ। ਆਪਾਂ ਇਹਨੂੰ ਵੈਰੀਫਾਈ ਕਰ ਰਹੇ ਹਾਂ, ਉਹਦੇ ਬਾਅਦ ਤੁਹਾਨੂੰ ਆਪਾਂ ਡਿਟੇਲ 'ਚ ਇਹਦੀ ਜਿਹੜੀ ਹੈ ਬਰੀਫਿੰਗ ਦਵਾਂਗੇ।
ਸਰ, ਕੀ ਰੰਜਿਸ਼ ਹੋ ਸਕਦੀ ਹੈ ਕਿਸ ਇਸ ਮਾਮਲੇ 'ਚ?
ਆਪਾਂ ਸਾਰੇ ਐਂਗਲ ਚੈੱਕ ਕਰ ਰਹੇ ਹਾਂ, ਸਾਰੀ ਇਹਨਾਂ ਨਾਲ ਗੱਲਬਾਤ ਵੀ ਕੀਤੀ ਹੈ। ਹਾਲੇ ਤੱਕ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ। ਫਿਰ ਮੈਂ ਉਹੀ ਦੁਬਾਰਾ ਕਹਿ ਰਿਹਾ, ਕੋਈ ਪੈਨਿਕ ਕਰਨ ਦੀ, ਕੋਈ ਡਰਨ ਦੀ ਲੋੜ ਨਹੀਂ। ਪੁਲਿਸ ਇੱਥੇ ਚੌਵੀ ਘੰਟੇ ਪੰਜਾਬ ਅਹ ਪਠਾਨਕੋਟ ਦੀ ਜਨਤਾ ਲਈ ਖੜੀ ਹੈ ਤੇ ਆਪਾਂ ਇਹਨੂੰ ਵੈਰੀਫਾਈ ਕਰਾਂਗੇ। ਇਸ ਤਰ੍ਹਾਂ ਦੀ ਗੱਲ ਆਉਂਦੀ, ਆਪਾਂ ਉੱਤੇ ਇੱਕ ਸੌ ਇੱਕ ਪਰਸੈਂਟ ਕਾਰਵਾਈ ਕਰਾਂਗੇ ਔਰ ਲੋਕ ਆਪਾਂ ਇਨਸ਼ੋਰ ਕਰਾਂਗੇ ਇੱਥੇ ਕਿ ਵੀ ਕਿਸੇ ਵੀ ਟਾਈਪ ਦੀ ਕੋਈ ਇੱਦਾਂ ਦੀ ਗੱਲਬਾਤ ਜਿਹੜੀ ਹੈ ਅਗਰ ਹੋਈ ਹੈ ਤੇ ਉਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆਪਾਂ ਕਰੀਏ। ਅੱਗੇ ਵੀ ਆਪਾਂ ਇਸ ਤਰ੍ਹਾਂ ਦੇ ਜਿੰਨੇ ਅਹ, ਮਾਮਲੇ ਟਰੇਸ ਕੀਤੇ ਆ ਤੇ ਕੋਈ ਐਡੀ ਗੱਲ ਨਹੀਂ, ਇਹਨੂੰ ਵੀ ਟਰੇਸ ਕਰਾਂਗੇ।
ਬੀਤੀ ਰਾਤ ਸ਼ਿਵਮ ਇੰਟਰਪ੍ਰਾਈਜ਼ਸ ਤੇ ਕੁਝ ਲੋਕਾਂ ਵੱਲੋਂ ਫਾਇਰਿੰਗ ਕੀਤੀ ਗਈ ਸੀ, ਜਿਸ ਦੇ ਚਲਦਿਆਂ ਉਸ ਇੰਟਰਪ੍ਰਾਈਜ਼ਸ ਦੇ ਮਾਲਕ ਰਾਹੁਲ ਵੱਲੋਂ ਡਿਵੀਜ਼ਨ ਨੰਬਰ ਦੋ ਵਿੱਚ ਕੰਪਲੇਨ ਵੀ ਕੀਤੀ ਗਈ ਸੀ, ਜਿਸ ਦੇ ਚਲਦਿਆਂ ਕੰਪਲੇਨ ਦੇ ਤਹਿਤ ਆਪਣੀ ਟੀਮ ਨੂੰ ਲੈ ਕੇ ਐਸਐਚਓ ਮਨਦੀਪ ਸਲਗੋਤਰਾ ਵੀ ਪਹੁੰਚੇ ਸਨ, ਜਿਨ੍ਹਾਂ ਨੇ ਪੂਰੀ ਗੱਲਬਾਤ ਕੀਤੀ ਤੇ ਆਸ-ਪਾਸ ਦੇ ਲੋਕਾਂ ਕੋਲੋਂ ਵੀ ਪੁੱਛਿਆ। ਇਸ ਦੇ ਨਾਲ ਨਾਲ ਡੀਐਸਪੀ ਸਿਟੀ ਸੁਮੇਰ ਸਿੰਘ ਮਾਨ ਨੇ ਵੀ ਆਪਣੀ ਗੱਲਬਾਤ ਪੱਤਰਕਾਰਾਂ ਰਾਹੀਂ ਰੱਖਦਿਆਂ ਹੋਇਆ ਕਿਹਾ ਹੈ ਕਿ ਕਿਸੇ ਵੀ ਤਰ੍ਹਾਂ ਦੀ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ। ਉਹਨਾਂ ਵੱਲੋਂ ਬਹੁਤ ਗੰਭੀਰਤਾ ਦੇ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਉਹ ਖੁਦ ਮੌਕੇ ਤੇ ਆ ਕੇ ਉਹਨਾਂ ਨੇ ਸਾਰੀ ਸਥਿਤੀ ਦਾ ਜਾਇਜ਼ਾ ਲਿਆ ਹੈ ਤੇ ਜਿਵੇਂ ਹੀ ਉਹਨਾਂ ਦੇ ਹੱਥ ਕੋਈ ਸੁਰਾਗ ਲੱਗਦੇ ਨੇ ਤਾਂ ਉਹ ਜ਼ਰੂਰ ਇਸ ਬਾਰੇ ਪੱਤਰਕਾਰਾਂ ਨਾਲ ਗੱਲਬਾਤ ਕਰਕੇ ਇਸ ਦੀ ਜਾਣਕਾਰੀ ਦੇਣਗੇ।
ਜਿਹੜੀ ਸ਼ਾਪ ਹੈ ਸਾਡੇ ਨਾਲ ਹੀ, ਇੱਥੇ ਆਪਾਂ ਖੜੇ ਹਾਂ ਸੋਨੀ ਬੇਕਰੀ ਦੇ ਲਾਗੇ। ਇੱਥੇ ਕੁਝ ਗੋਲੀਆਂ ਦੇ ਨਿਸ਼ਾਨ ਸ਼ਟਰ ਤੇ ਮਿਲੇ ਆ। ਫਿਰ ਆਪਾਂ ਇਮੀਡੀਏਟਲੀ ਇੱਥੇ ਪਹੁੰਚੇ ਸੀ ਤੇ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਪਤਾ ਲੱਗਿਆ ਕਿ ਇਹਨਾਂ ਦੀ ਜਿਹੜੀ ਦੁਕਾਨ ਦੇ ਸ਼ਟਰ ਹੈ ਤੇ ਕੁਝ ਗੋਲੀਆਂ ਦੇ ਨਿਸ਼ਾਨ ਹੈ। ਅੰਦਰ ਵੀ ਜਿਹੜੀ ਗੋਲੀ ਪੈਨੀਟ੍ਰੇਟ ਕਰਕੇ ਜਿਹੜੇ ਆ ਅਹ, ਨਿਸ਼ਾਨ ਲੱਗਿਆ ਹੋਇਆ ਤੇ ਆਪਾਂ ਇਹਨੂੰ ਚੈੱਕ ਕਰ ਰਹੇ ਹਾਂ ਜੀ। ਤੇ ਅਹ, ਕੋਈ ਪੈਨਿਕ ਕਰਨ ਦੀ, ਕੋਈ ਡਰਨ ਘਬਰਾਉਣ ਦੀ ਕਿਸੇ ਨੂੰ ਕੋਈ ਲੋੜ ਨਹੀਂ, ਕੋਈ ਐਡੀ ਗੱਲ ਨਹੀਂ ਹੈ। ਆਪਾਂ ਇਹਨੂੰ ਵੈਰੀਫਾਈ ਕਰਕੇ ਇਹਨੂੰ ਫਰਦਰ ਪੂਰਾ ਇਹਨੂੰ ਤਰੀਕੇ ਨਾਲ ਚੈੱਕ ਕਰਾਂਗੇ ਤੇ ਅਗਰ ਕੋਈ ਸਾਨੂੰ ਇਸ ਤਰ੍ਹਾਂ ਦੀ ਗੱਲ ਲੱਗਦੀ ਹੈ, ਆਪਾਂ ਉਹਦੇ ਉੱਪਰ ਜਿਹੜੀ ਅਹ, ਬਣਦੀ ਕਾਰਵਾਈ ਉਹ ਵੀ ਕਰਾਂਗੇ। ਐਟ this stage ਇਹੀ ਹੈ ਕਿ ਵੀ ਆਪਾਂ ਨੂੰ ਕੁਝ ਗੋਲੀਆਂ ਦੇ ਨਿਸ਼ਾਨ ਮਿਲੇ ਆ ਤੇ ਜਿਹੜੇ ਇੱਥੋਂ ਦੇ ਬੰਦੇ ਆ, ਉਹਨਾਂ ਨੇ ਵੀ ਦੱਸਿਆ ਕਿ ਰਾਤ ਨੂੰ ਤਕਰੀਬਨ ਸਵਾ ਕੁ ਬਾਰਾਂ ਉਹਨਾਂ ਨੂੰ ਕੁਝ ਆਵਾਜ਼ ਆਈ ਸੀ। ਤੇ ਫਰਦਰ ਆਪਾਂ ਜਿਹੜੀ ਸਾਰੀ ਡਿਟੇਲਸ ਆ ਉਹ ਵੈਰੀਫਾਈ ਕਰ ਰਹੇ ਹਾਂ ਤੇ ਜਦੋਂ ਆਪਣੇ ਕੋਲ ਡਿਟੇਲ 'ਚ ਇਨਫੋਰਮੇਸ਼ਨ ਆ ਜਾਊਗੀ ਤੇ ਅੱਗੇ ਕੁਝ ਕ੍ਰੈਡੀਬਲ ਐਵੀਡੈਂਸ ਆ ਜਾਊਗਾ, ਤੁਹਾਡੇ ਨਾਲ ਫਰਦਰ ਆਪਾਂ ਗੱਲ ਕਰਾਂਗੇ।
ਸਰ, ਕੁਝ
ਕਲੂ ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਿਆ ਕਿ ਐਜ਼ ਆਫ ਨਾਓ ਗੋਲੀਆਂ ਦੇ ਨਿਸ਼ਾਨ ਸ਼ਟਰ ਤੇ ਲੱਗੇ ਆ। ਇਸ ਤੋਂ ਇਲਾਵਾ ਅਹ, ਜਿਹੜਾ ਅੰਦਰ ਜਿਹੜਾ ਇਹਨਾਂ ਦਾ ਕੱਚ ਹੈ, ਜਿਹੜਾ ਅੱਗੇ ਇਹਨਾਂ ਨੇ ਫਰੇਮ ਬਣਾਇਆ, ਉਹਦੇ ਵਿੱਚ ਵੀ ਗੋਲੀਆਂ ਦੇ ਨਿਸ਼ਾਨ। ਉਹੀ ਜਿਹੜੀ ਸ਼ਟਰ ਚੋਂ ਗੋਲੀਆਂ ਨਿਕਲੀਆਂ, ਉਹ ਅੱਗੇ ਅਹ, ਸ਼ੀ- ਜਿਹੜਾ ਇਹਨਾਂ ਦਾ ਫਰੇਮ ਆ, ਉਹ ਚੋਂ ਨਿਕਲੀਆਂ ਸ਼ੀਸ਼ੇ ਵਾਲੇ।
ਕੋਈ ਕੋਈ ਸਰ ਸੀਸੀਟੀਵੀ ਵਗੈਰਾ ਕੋਈ?
ਫਰਦਰ ਹਾਲੇ ਸਾਨੂੰ ਇਸ ਤੋਂ ਇਲਾਵਾ ਅਹ, ਜਿਹੜਾ ਆਪਾਂ ਚੈੱਕ ਕਰ ਰਹੇ ਹਾਂ, ਫਰਦਰ ਅੱਡੀ ਗੱਲ ਪਤਾ ਲੱਗੇ।
ਸੀਸੀਟੀਵੀ ਫੁਟੇਜ ਕੁਛ ਹੈ?
ਸੀਸੀਟੀਵੀ ਫੁਟੇਜ ਆਪਾਂ ਚੈੱਕ ਕੀਤੀ ਹੈ, ਉਹ ਡਿਟੇਲਸ ਮੈਂ ਤੁਹਾਡੇ ਨਾਲ ਹਾਲੇ ਸ਼ੇਅਰ ਨਹੀਂ ਕਰੂੰਗਾ। ਬਾਕੀ ਮੇਰਾ ਮੇਨ ਇਹੀ ਕਹਿਣਾ ਕਿ ਕੋਈ ਪੈਨਿਕ ਕਰਨ ਦੀ, ਕੋਈ ਡਰਨ ਦੀ ਗੱਲ ਨਹੀਂ ਹੈ। ਆਪਾਂ ਇਹਨੂੰ ਵੈਰੀਫਾਈ ਕਰ ਰਹੇ ਹਾਂ, ਉਹਦੇ ਬਾਅਦ ਤੁਹਾਨੂੰ ਆਪਾਂ ਡਿਟੇਲ 'ਚ ਇਹਦੀ ਜਿਹੜੀ ਹੈ ਬਰੀਫਿੰਗ ਦਵਾਂਗੇ।
ਸਰ, ਕੀ ਰੰਜਿਸ਼ ਹੋ ਸਕਦੀ ਹੈ ਕਿਸ ਇਸ ਮਾਮਲੇ 'ਚ?
ਆਪਾਂ ਸਾਰੇ ਐਂਗਲ ਚੈੱਕ ਕਰ ਰਹੇ ਹਾਂ, ਸਾਰੀ ਇਹਨਾਂ ਨਾਲ ਗੱਲਬਾਤ ਵੀ ਕੀਤੀ ਹੈ। ਹਾਲੇ ਤੱਕ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ। ਫਿਰ ਮੈਂ ਉਹੀ ਦੁਬਾਰਾ ਕਹਿ ਰਿਹਾ, ਕੋਈ ਪੈਨਿਕ ਕਰਨ ਦੀ, ਕੋਈ ਡਰਨ ਦੀ ਲੋੜ ਨਹੀਂ। ਪੁਲਿਸ ਇੱਥੇ ਚੌਵੀ ਘੰਟੇ ਪੰਜਾਬ ਅਹ ਪਠਾਨਕੋਟ ਦੀ ਜਨਤਾ ਲਈ ਖੜੀ ਹੈ ਤੇ ਆਪਾਂ ਇਹਨੂੰ ਵੈਰੀਫਾਈ ਕਰਾਂਗੇ। ਇਸ ਤਰ੍ਹਾਂ ਦੀ ਗੱਲ ਆਉਂਦੀ ਹੈ, ਆਪਾਂ ਉੱਤੇ ਇੱਕ ਸੌ ਇੱਕ ਪਰਸੈਂਟ ਕਾਰਵਾਈ ਕਰਾਂਗੇ ਔਰ ਲੋਕ ਆਪਾਂ ਇਨਸ਼ੋਰ ਕਰਾਂਗੇ ਇੱਥੇ ਕਿ ਵੀ ਕਿਸੇ ਵੀ ਟਾਈਪ ਦੀ ਕੋਈ ਇੱਦਾਂ ਦੀ ਗੱਲਬਾਤ ਜਿਹੜੀ ਹੈ ਅਗਰ ਹੋਈ ਹੈ ਤੇ ਉਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆਪਾਂ ਕਰੀਏ। ਅੱਗੇ ਵੀ ਆਪਾਂ ਇਸ ਤਰ੍ਹਾਂ ਦੇ ਜਿੰਨੇ ਅਹ, ਮਾਮਲੇ ਟਰੇਸ ਕੀਤੇ ਆ ਤੇ ਕੋਈ ਐਡੀ ਗੱਲ ਨਹੀਂ, ਇਹਨੂੰ ਵੀ ਟਰੇਸ ਕਰ।
ਬੀਤੀ ਰਾਤ ਸ਼ਿਵਮ ਇੰਟਰਪ੍ਰਾਈਜ਼ਸ ਤੇ ਕੁਝ ਲੋਕਾਂ ਵੱਲੋਂ ਫਾਇਰਿੰਗ ਕੀਤੀ ਗਈ ਸੀ, ਜਿਸ ਦੇ ਚਲਦਿਆਂ ਉਸ ਇੰਟਰਪ੍ਰਾਈਜ਼ਸ ਦੇ ਮਾਲਕ ਰਾਹੁਲ ਵੱਲੋਂ ਡਿਵੀਜ਼ਨ ਨੰਬਰ ਦੋ ਵਿੱਚ ਕੰਪਲੇਨ ਵੀ ਕੀਤੀ ਗਈ ਸੀ, ਜਿਸ ਦੇ ਚਲਦਿਆਂ ਕੰਪਲੇਨ ਦੇ ਤਹਿਤ ਆਪਣੀ ਟੀਮ ਨੂੰ ਲੈ ਕੇ ਐਸਐਚਓ ਮਨਦੀਪ ਸਲਗੋਤਰਾ ਵੀ ਪਹੁੰਚੇ ਸਨ, ਜਿਨ੍ਹਾਂ ਨੇ ਪੂਰੀ ਗੱਲਬਾਤ ਕੀਤੀ ਤੇ ਆਸ-ਪਾਸ ਦੇ ਲੋਕਾਂ ਕੋਲੋਂ ਵੀ ਪੁੱਛਿਆ। ਇਸ ਦੇ ਨਾਲ ਨਾਲ ਡੀਐਸਪੀ ਸਿਟੀ ਸੁਮੇਰ ਸਿੰਘ ਮਾਨ ਨੇ ਵੀ ਆਪਣੀ ਗੱਲਬਾਤ ਪੱਤਰਕਾਰਾਂ ਰਾਹੀਂ ਰੱਖਦਿਆਂ ਹੋਇਆ ਕਿਹਾ ਹੈ ਕਿ ਕਿਸੇ ਵੀ ਤਰ੍ਹਾਂ ਦੀ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ। ਉਹਨਾਂ ਵੱਲੋਂ ਬਹੁਤ ਗੰਭੀਰਤਾ ਦੇ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਉਹ ਖੁਦ ਮੌਕੇ ਤੇ ਆ ਕੇ ਉਹਨਾਂ ਨੇ ਸਾਰੀ ਸਥਿਤੀ ਦਾ ਜਾਇਜ਼ਾ ਲਿਆ ਹੈ ਤੇ ਜਿਵੇਂ ਹੀ ਉਹਨਾਂ ਦੇ ਹੱਥ ਕੋਈ ਸੁਰਾਗ ਲੱਗਦੇ ਨੇ ਤਾਂ ਉਹ ਜ਼ਰੂਰ ਇਸ ਬਾਰੇ ਪੱਤਰਕਾਰਾਂ ਨਾਲ ਗੱਲਬਾਤ ਕਰਕੇ ਇਸ ਦੀ ਜਾਣਕਾਰੀ ਦੇਣਗੇ।
ਜਿਹੜੀ ਸ਼ਾਪ ਹੈ ਸਾਡੇ ਨਾਲ ਹੀ, ਇੱਥੇ ਆਪਾਂ ਖੜੇ ਹਾਂ ਸੋਨੀ ਬੇਕਰੀ ਦੇ ਲਾਗੇ। ਇੱਥੇ ਅਹ, ਕੁਛ ਅਹ, ਗੋਲੀਆਂ ਦੇ ਨਿਸ਼ਾਨ ਸ਼ਟਰ ਤੇ ਮਿਲੇ ਆ। ਫਿਰ ਆਪਾਂ ਇਮੀਡੀਏਟਲੀ ਇੱਥੇ ਪਹੁੰਚੇ ਸੀ ਤੇ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਪਤਾ ਲੱਗਿਆ ਕਿ ਇਹਨਾਂ ਦੀ ਜਿਹੜੀ ਦੁਕਾਨ ਦੇ ਸ਼ਟਰ ਹੈ ਤੇ ਕੁਝ ਗੋਲੀਆਂ ਦੇ ਨਿਸ਼ਾਨ ਹੈ। ਅੰਦਰ ਵੀ ਜਿਹੜੀ ਗੋਲੀ ਪੈਨੀਟ੍ਰੇਟ ਕਰਕੇ ਜਿਹੜੇ ਆ ਅਹ, ਨਿਸ਼ਾਨ ਲੱਗਿਆ ਹੋਇਆ ਤੇ ਆਪਾਂ ਇਹਨੂੰ ਚੈੱਕ ਕਰ ਰਹੇ ਹਾਂ ਜੀ। ਤੇ ਅਹ, ਕੋਈ ਪੈਨਿਕ ਕਰਨ ਦੀ, ਕੋਈ ਡਰਨ ਘਬਰਾਉਣ ਦੀ ਕਿਸੇ ਨੂੰ ਕੋਈ ਲੋੜ ਨਹੀਂ, ਕੋਈ ਐਡੀ ਗੱਲ ਨਹੀਂ ਹੈ। ਆਪਾਂ ਇਹਨੂੰ ਵੈਰੀਫਾਈ ਕਰਕੇ ਇਹਨੂੰ ਫਰਦਰ ਪੂਰਾ ਇਹਨੂੰ ਤਰੀਕੇ ਨਾਲ ਚੈੱਕ ਕਰਾਂਗੇ ਤੇ ਅਗਰ ਕੋਈ ਸਾਨੂੰ ਇਸ ਤਰ੍ਹਾਂ ਦੀ ਗੱਲ ਲੱਗਦੀ ਹੈ, ਆਪਾਂ ਉਹਦੇ ਉੱਪਰ ਜਿਹੜੀ ਅਹ, ਬਣਦੀ ਕਾਰਵਾਈ ਉਹ ਵੀ ਕਰਾਂਗੇ। ਐਟ this stage ਇਹੀ ਹੈ ਕਿ ਵੀ ਆਪਾਂ ਨੂੰ ਕੁਝ ਗੋਲੀਆਂ ਦੇ ਨਿਸ਼ਾਨ ਮਿਲੇ ਆ ਤੇ ਜਿਹੜੇ ਇੱਥੋਂ ਦੇ ਬੰਦੇ ਆ, ਉਹਨਾਂ ਨੇ ਵੀ ਦੱਸਿਆ ਕਿ ਰਾਤ ਨੂੰ ਤਕਰੀਬਨ ਸਵਾ ਕੁ ਬਾਰਾਂ ਉਹਨਾਂ ਨੂੰ ਕੁਝ ਆਵਾਜ਼ ਆਈ ਸੀ। ਤੇ ਫਰਦਰ ਆਪਾਂ ਜਿਹੜੀ ਸਾਰੀ ਡਿਟੇਲਸ ਆ ਉਹ ਵੈਰੀਫਾਈ ਕਰ ਰਹੇ ਹਾਂ ਤੇ ਜਦੋਂ ਆਪਣੇ ਕੋਲ ਡਿਟੇਲ 'ਚ ਇਨਫੋਰਮੇਸ਼ਨ ਆ ਜਾਊਗੀ ਤੇ ਅੱਗੇ ਕੁਝ ਕ੍ਰੈਡੀਬਲ ਐਵੀਡੈਂਸ ਆ ਜਾਊਗਾ, ਤੁਹਾਡੇ ਨਾਲ ਫਰਦਰ ਆਪਾਂ ਗੱਲ ਕਰਾਂਗੇ।
ਸਰ, ਕੁਝ
ਕਲੂ ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਿਆ ਕਿ ਐਜ਼ ਆਫ now ਗੋਲੀਆਂ ਦੇ ਨਿਸ਼ਾਨ ਸ਼ਟਰ ਤੇ ਲੱਗੇ ਆ। ਇਸ ਤੋਂ ਇਲਾਵਾ ਅਹ, ਜਿਹੜਾ ਅੰਦਰ ਜਿਹੜਾ ਇਹਨਾਂ ਦਾ ਕੱਚ ਹੈ, ਜਿਹੜਾ ਅੱਗੇ ਇਹਨਾਂ ਨੇ ਫਰੇਮ ਬਣਾਇਆ, ਉਹਦੇ ਵਿੱਚ ਵੀ ਗੋਲੀਆਂ ਦੇ ਨਿਸ਼ਾਨ। ਉਹੀ ਜਿਹੜੀ ਸ਼ਟਰ ਚੋਂ ਗੋਲੀਆਂ ਨਿਕਲੀਆਂ, ਉਹ ਅੱਗੇ ਅਹ, ਸ਼ੀ- ਜਿਹੜਾ ਇਹਨਾਂ ਦਾ ਫਰੇਮ ਆ, ਉਹ ਚੋਂ ਨਿਕਲੀਆਂ ਸ਼ੀਸ਼ੇ ਵਾਲੇ।
ਕੋਈ ਕੋਈ ਸਰ ਸੀਸੀਟੀਵੀ ਵਗੈਰਾ ਕੁਛ?
ਫਰਦਰ ਹਾਲੇ ਸਾਨੂੰ ਇਸ ਤੋਂ ਇਲਾਵਾ ਅਹ, ਜਿਹੜਾ ਆਪਾਂ ਚੈੱਕ ਕਰ ਰਹੇ ਹਾਂ, ਫਰਦਰ ਅੱਡੀ ਗੱਲ ਪਤਾ ਲੱਗੇ।
ਸੀਸੀਟੀਵੀ ਫੁਟੇਜ ਕੁਛ ਹੈ?
ਸੀਸੀਟੀਵੀ ਫੁਟੇਜ ਆਪਾਂ ਚੈੱਕ ਕੀਤੀ ਹੈ, ਉਹ ਡਿਟੇਲਸ ਮੈਂ ਤੁਹਾਡੇ ਨਾਲ ਹਾਲੇ ਸ਼ੇਅਰ ਨਹੀਂ ਕਰੂੰਗਾ। ਬਾਕੀ ਮੇਰਾ ਮੇਨ ਇਹੀ ਕਹਿਣਾ ਕਿ ਕੋਈ ਪੈਨਿਕ ਕਰਨ ਦੀ, ਕੋਈ ਡਰਨ ਦੀ ਗੱਲ ਨਹੀਂ ਹੈ। ਆਪਾਂ ਇਹਨੂੰ ਵੈਰੀਫਾਈ ਕਰ ਰਹੇ ਹਾਂ, ਉਹਦੇ ਬਾਅਦ ਤੁਹਾਨੂੰ ਆਪਾਂ ਡਿਟੇਲ 'ਚ ਇਹਦੀ ਜਿਹੜੀ ਹੈ ਬਰੀਫਿੰਗ ਦਵਾਂਗੇ।
ਸਰ, ਕੀ ਰੰਜਿਸ਼ ਹੋ ਸਕਦੀ ਹੈ ਕਿਸ ਇਸ ਮਾਮਲੇ 'ਚ?
ਆਪਾਂ ਸਾਰੇ ਐਂਗਲ ਚੈੱਕ ਕਰ ਰਹੇ ਹਾਂ, ਸਾਰੀ ਇਹਨਾਂ ਨਾਲ ਗੱਲਬਾਤ ਵੀ ਕੀਤੀ ਹੈ। ਹਾਲੇ ਤੱਕ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ। ਫਿਰ ਮੈਂ ਉਹੀ ਦੁਬਾਰਾ ਕਹਿ ਰਿਹਾ, ਕੋਈ ਪੈਨਿਕ ਕਰਨ ਦੀ, ਕੋਈ ਡਰਨ ਦੀ ਲੋੜ ਨਹੀਂ। ਪੁਲਿਸ ਇੱਥੇ ਚੌਵੀ ਘੰਟੇ ਪੰਜਾਬ ਅਹ ਪਠਾਨਕੋਟ ਦੀ ਜਨਤਾ ਲਈ ਖੜੀ ਹੈ ਤੇ ਆਪਾਂ ਇਹਨੂੰ ਵੈਰੀਫਾਈ ਕਰਾਂਗੇ। ਇਸ ਤਰ੍ਹਾਂ ਦੀ ਗੱਲ ਆਉਂਦੀ ਹੈ, ਆਪਾਂ ਉੱਤੇ ਇੱਕ ਸੌ ਇੱਕ ਪਰਸੈਂਟ ਕਾਰਵਾਈ ਕਰਾਂਗੇ ਔਰ ਲੋਕ ਆਪਾਂ ਇਨਸ਼ੋਰ ਕਰਾਂਗੇ ਇੱਥੇ ਕਿ ਵੀ ਕਿਸੇ ਵੀ ਟਾਈਪ ਦੀ ਕੋਈ ਇੱਦਾਂ ਦੀ ਗੱਲਬਾਤ ਜਿਹੜੀ ਹੈ ਅਗਰ ਹੋਈ ਹੈ ਤੇ ਉਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆਪਾਂ ਕਰੀਏ। ਅੱਗੇ ਵੀ ਆਪਾਂ ਇਸ ਤਰ੍ਹਾਂ ਦੇ ਜਿੰਨੇ ਅਹ, ਮਾਮਲੇ ਟਰੇਸ ਕੀਤੇ ਆ ਤੇ ਕੋਈ ਐਡੀ ਗੱਲ ਨਹੀਂ, ਇਹਨੂੰ ਵੀ ਟਰੇਸ ਕਰਾਂਗੇ।
ਬੀਤੀ ਰਾਤ ਸ਼ਿਵਮ ਇੰਟਰਪ੍ਰਾਈਜ਼ਸ ਤੇ ਕੁਝ ਲੋਕਾਂ ਵੱਲੋਂ ਫਾਇਰਿੰਗ ਕੀਤੀ ਗਈ ਸੀ, ਜਿਸ ਦੇ ਚਲਦਿਆਂ ਉਸ ਇੰਟਰਪ੍ਰਾਈਜ਼ਸ ਦੇ ਮਾਲਕ ਰਾਹੁਲ ਵੱਲੋਂ ਡਿਵੀਜ਼ਨ ਨੰਬਰ ਦੋ ਵਿੱਚ ਕੰਪਲੇਨ ਵੀ ਕੀਤੀ ਗਈ ਸੀ, ਜਿਸ ਦੇ ਚਲਦਿਆਂ ਕੰਪਲੇਨ ਦੇ ਤਹਿਤ ਆਪਣੀ ਟੀਮ ਨੂੰ ਲੈ ਕੇ ਐਸਐਚਓ ਮਨਦੀਪ ਸਲਗੋਤਰਾ ਵੀ ਪਹੁੰਚੇ ਸਨ, ਜਿਨ੍ਹਾਂ ਨੇ ਪੂਰੀ ਗੱਲਬਾਤ ਕੀਤੀ ਤੇ ਆਸ-ਪਾਸ ਦੇ ਲੋਕਾਂ ਕੋਲੋਂ ਵੀ ਪੁੱਛਿਆ। ਇਸ ਦੇ ਨਾਲ ਨਾਲ ਡੀਐਸਪੀ ਸਿਟੀ ਸੁਮੇਰ ਸਿੰਘ ਮਾਨ ਨੇ ਵੀ ਆਪਣੀ ਗੱਲਬਾਤ ਪੱਤਰਕਾਰਾਂ ਰਾਹੀਂ ਰੱਖਦਿਆਂ ਹੋਇਆ ਕਿਹਾ ਹੈ ਕਿ ਕਿਸੇ ਵੀ ਤਰ੍ਹਾਂ ਦੀ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ। ਉਹਨਾਂ ਵੱਲੋਂ ਬਹੁਤ ਗੰਭੀਰਤਾ ਦੇ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਉਹ ਖੁਦ ਮੌਕੇ ਤੇ ਆ ਕੇ ਉਹਨਾਂ ਨੇ ਸਾਰੀ ਸਥਿਤੀ ਦਾ ਜਾਇਜ਼ਾ ਲਿਆ ਹੈ ਤੇ ਜਿਵੇਂ ਹੀ ਉਹਨਾਂ ਦੇ ਹੱਥ ਕੋਈ ਸੁਰਾਗ ਲੱਗਦੇ ਨੇ ਤਾਂ ਉਹ ਜ਼ਰੂਰ ਇਸ ਬਾਰੇ ਪੱਤਰਕਾਰਾਂ ਨਾਲ ਗੱਲਬਾਤ ਕਰਕੇ ਇਸ ਦੀ ਜਾਣਕਾਰੀ ਦੇਣਗੇ।
ਜਿਹੜੀ ਸ਼ਾਪ ਹੈ ਸਾਡੇ ਨਾਲ ਹੀ, ਇੱਥੇ ਆਪਾਂ ਖੜੇ ਹਾਂ ਸੋਨੀ ਬੇਕਰੀ ਦੇ ਲਾਗੇ। ਇੱਥੇ ਅਹ, ਕੁਛ ਅਹ, ਗੋਲੀਆਂ ਦੇ ਨਿਸ਼ਾਨ ਸ਼ਟਰ ਤੇ ਮਿਲੇ ਆ। ਫਿਰ ਆਪਾਂ ਇਮੀਡੀਏਟਲੀ ਇੱਥੇ ਪਹੁੰਚੇ ਸੀ ਤੇ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਪਤਾ ਲੱਗਿਆ ਕਿ ਇਹਨਾਂ ਦੀ ਜਿਹੜੀ ਦੁਕਾਨ ਦੇ ਸ਼ਟਰ ਹੈ ਤੇ ਕੁਝ ਗੋਲੀਆਂ ਦੇ ਨਿਸ਼ਾਨ ਹੈ। ਅੰਦਰ ਵੀ ਜਿਹੜੀ ਗੋਲੀ ਪੈਨੀਟ੍ਰੇਟ ਕਰਕੇ ਜਿਹੜੇ ਆ ਅਹ, ਨਿਸ਼ਾਨ ਲੱਗਿਆ ਹੋਇਆ ਤੇ ਆਪਾਂ ਇਹਨੂੰ ਚੈੱਕ ਕਰ ਰਹੇ ਹਾਂ ਜੀ। ਤੇ ਅਹ, ਕੋਈ ਪੈਨਿਕ ਕਰਨ ਦੀ, ਕੋਈ ਡਰਨ ਘਬਰਾਉਣ ਦੀ ਕਿਸੇ ਨੂੰ ਕੋਈ ਲੋੜ ਨਹੀਂ, ਕੋਈ ਐਡੀ ਗੱਲ ਨਹੀਂ ਹੈ। ਆਪਾਂ ਇਹਨੂੰ ਵੈਰੀਫਾਈ ਕਰਕੇ ਇਹਨੂੰ ਫਰਦਰ ਪੂਰਾ ਇਹਨੂੰ ਤਰੀਕੇ ਨਾਲ ਚੈੱਕ ਕਰਾਂਗੇ ਤੇ ਅਗਰ ਕੋਈ ਸਾਨੂੰ ਇਸ ਤਰ੍ਹਾਂ ਦੀ ਗੱਲ ਲੱਗਦੀ ਹੈ, ਆਪਾਂ ਉਹਦੇ ਉੱਪਰ ਜਿਹੜੀ ਅਹ, ਬਣਦੀ ਕਾਰਵਾਈ ਉਹ ਵੀ ਕਰਾਂਗੇ। ਐਟ this stage ਇਹੀ ਹੈ ਕਿ ਵੀ ਆਪਾਂ ਨੂੰ ਕੁਝ ਗੋਲੀਆਂ ਦੇ ਨਿਸ਼ਾਨ ਮਿਲੇ ਆ ਤੇ ਜਿਹੜੇ ਇੱਥੋਂ ਦੇ ਬੰਦੇ ਆ, ਉਹਨਾਂ ਨੇ ਵੀ ਦੱਸਿਆ ਕਿ ਰਾਤ ਨੂੰ ਤਕਰੀਬਨ ਸਵਾ ਕੁ ਬਾਰਾਂ ਉਹਨਾਂ ਨੂੰ ਕੁਝ ਆਵਾਜ਼ ਆਈ ਸੀ। ਤੇ ਫਰਦਰ ਆਪਾਂ ਜਿਹੜੀ ਸਾਰੀ ਡਿਟੇਲਸ ਆ ਉਹ ਵੈਰੀਫਾਈ ਕਰ ਰਹੇ ਹਾਂ ਤੇ ਜਦੋਂ ਆਪਣੇ ਕੋਲ ਡਿਟੇਲ 'ਚ ਇਨਫੋਰਮੇਸ਼ਨ ਆ ਜਾਊਗੀ ਤੇ ਅੱਗੇ ਕੁਝ ਕ੍ਰੈਡੀਬਲ ਐਵੀਡੈਂਸ ਆ ਜਾਊਗਾ, ਤੁਹਾਡੇ ਨਾਲ।